ਵਾਈਟ, ਉਹ ਬੜਾ ਖੁਸ਼ ਹੁੰਦਾ ਸੰਧੂ ਸਾਹਿਬ।
ਨਾ।
ਕਹਿਣਾ ਬਾਬਾ ਕਿਹੜੇ
ਹਾਂ,
ਲੈ ਸੰਧੂ ਸਾਹਿਬ, ਇਹਦੇ ਵੇਲਾ ਕਿੱਡੀ ਸੀਲੀ ਰਾਹ ਲੈ।
ਆ ਲੈ।
ਆ ਲੈ
ਕੀ ਕਰਦਾ ਦਾ ਮੂੰਹ ਮੁੜ ਮੁੜ ਕੇ ਚੁੱਕੀ ਜਗੇ।
ਹੋਰ ਤੋਹਫਾ ਵਿਖਾਉਣੇ ਆ।
ਇਧਰ ਦੇਖੋ ਸੰਧੂ ਸਾਹਿਬ,
niliravi ਦੀ ਝੋਟੀ ਕਹਿ ਲੋ, ਕੱਟੀ ਕਹਿ ਲੋ, ਬਹੁਤ ਪਿਆਰੀ ਆ, ਸਟੇਟ ਪੜੇ ਦੇ ਵਿੱਚ ਆ।
ਇਧਰ ਦੇਖੋ ਸੰਧੂ ਸਾਹਿਬ, ਥਣ ਵਿਖਾਓ।
ਹੈ ਦੋ ਥਣ ਵਾਈਟ।
ਨਹੀਂ, ਇੱਕ
ਅੱਛਾ,
ਵਾਈਟ ਵਾਈਟ ਸੰਧੂ ਸਾਹਿਬ।
ਆਹ ਦੇਖੋ ਜੀ, ਦਰਮਿਆਨੀ ਮੀਡੀਅਮ ਹਾਈਟ ਆ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ।
ਇਹ ਦਲਾਈਆਂ ਮੈਂ। ਹਾਂਜੀ, ਟੀਕਾ ਨਾ ਲਵਾਊ ਅਗਲੇ ਘਰ ਵੀ ਜਾ ਕੇ।
ਠੀਕ ਆ।
ਸੰਧੂ ਜਿਹਨੂੰ ਕਹਿਤਾ ਉਹ ਜਾ ਕੇ ਉਹਨਾਂ ਟੀਕਾ ਲਵਾਓ, ਜੇ ਲਵਾਵੇ ਉਸੇ ਗੱਡੀ 'ਚ ਫੇਰ ਵਾਪਸ ਕਰ।
ਆ ਆ ਆ ਵੀ ਇਹ ਨਹੀਂ ਤੋਂ ਕਿਤੇ ਕੱਟੀਆਂ ਕੁੱਟੀਆਂ ਆ ਗਈਆਂ ਤੇ ਬਿਲਕੁਲ ਸੋਨੇ ਦੇ ਸੁਹਾਗੇ ਵਾਲੀ ਗੱਲ ਹੀ ਹੋ ਜਾਣੀ ਆ। ਠੀਕ ਆ ਜੀ।
ਹਾਂਜੀ,
ਵਾਈਟ ਫੇਸ, ਅੱਖ ਬਿੱਲੀ ਮਣਕੀ ਆ। ਇਧਰ ਦੋਵੇਂ ਅੱਖਾਂ ਚੈੱਕ ਕਰੋ ਕਿਉਂਕਿ ਦੂਰੋਂ ਨੇੜੋਂ ਆਉਣਾ ਕਿਸੇ ਸੱਜਣ ਨੇ।
ਮੈਂ ਨਾ ਸੰਧੂ ਸਾਹਿਬ ਇਹ ਨਹੀਂ ਐ ਬਲਬ ਭਾਵੇਂ ਰਾਤ ਹਨੇਰੇ ਜੇ।
ਹਾਂ, ਕੱਟਾ ਵੀ ਬਹੁਤ ਬਾਕਮਾਲ ਹੀ ਹੈ, ਬੜੇ ਭਰਾ ਆਪਣੇ ਵੀ ਡਿਮਾਂਡ ਕਰਦੇ ਆ niliravi ਦੇ ਵਿੱਚ ਕੱਟਾ।
ਹਾਂਜੀ, ਇਹ ਕੋਈ 16-17 ਮਹੀਨਿਆਂ ਦਾ ਸੰਧੂ ਸਾਹਿਬ ਖੀਰਾ।
ਬੂਰਾ 16-17 ਮਹੀਨੇ ਦੀ ਉਮਰ ਆ, ਬਿਲਕੁਲ ਬਿੱਲੀ ਮਣਕਣੀ ਅੱਖ ਆ, ਇਹੋ ਜਿਹੀ ਅੱਖ ਵੈਸੇ ਲੱਭਦੀ ਬਹੁਤ ਘੱਟ ਆ।
ਹਾਂ, ਮੈਂ ਨਾ ਵੇਖੋ ਐ ਤਾਂ ਨਹੀਂ ਸਾਫ।
ਲੇਵਾ ਵੇਖੋ ਮੇਰਾ ਭਰਾ, ਪੂਰਾ ਪੱਧਰ ਇੱਕ ਸਾਰ ਹੈ
ਇਹ ਸੰਧੂ ਸਾਹਿਬ ਅੱਜ ਲਿਆਂਦੀ ਧਾਰਾ ਮਾਰ ਕੇ ਤੇ ਤਾਂ ਕਰਕੇ ਥਣਾਂ 'ਚ ਦੁੱਧ ਪਾਇਆ ਉੱਥੇ ਪਸਮਾ ਕੇ ਵੇਖੀ।
ਆ। ਠੀਕ ਆ,
ਹਾਂ, ਤੇ ਕੋਈ ਟੀਕਾ ਇਹ ਵੀ ਨਾ ਲਵਾਊ। ਆ ਕਿਤੇ ਲਵਾਊ ਦਿਹਾੜੀ ਪਰ ਭੁੜਕੂ ਨਾ।
ਠੀਕ ਆ, ਠੀਕ ਆ। ਭੁੜਕੂ ਨਾ ਲਓ ਵੀ।
8 ਕਿਲੋ ਝੋ ਕੇ ਲੈ ਦੋ ਟਾਈਮ।
ਆ
ਕਿਉਂ ਇੱਥੇ ਨਵੇਂ ਥਾਂ ਉੱਪਰੇ ਆਏ ਤਾਂ ਥਾਂ ਕਿਲੋ ਦਾ ਫਰਕ ਪਿਆ, 7 ਕਿਲੋ ਐ ਫੁੱਲ ਵਧੀਆ ਦੁੱਧ ਹੋਊਗਾ।
ਆ ਠੀਕ ਆ ਜੀ, ਠੀਕ ਆ
ਹਾਂਜੀ, ਦੁੱਧ 8 ਹੀ ਕਰ ਜੂਗੀ ਫੇਰ। ਤੇ ਪਰ ਇਹ ਆ ਸੰਧੂ ਸਾਹਿਬ, ਇਹ ਸੱਜਰ ਦੀ ਸੱਜਰ ਆ ਤੇ ਗੱਬਣ ਦੀ ਗੱਬਣ ਆ।
ਨਾ ਬਿਲਕੁਲ
ਜਿੰਨੀ ਗਰਮੀ ਇੰਨਾ ਕਿ ਸੱਜਰ ਦੁੱਧ ਦੇਂਦਾ ਹੀ ਆ।
ਆ।
ਤੇ ਬਿਲਕੁਲ ਜਾਇਜ਼ ਆ ਇਹ, ਆਪਾਂ ਮੁੱਲ ਭਾਵੇਂ 90 ਕਰ ਲਈਏ, 92 ਕਰ ਲਈਏ।
ਹਾਂ
ਤੇ ਤਗੜੇ ਹੋ ਗਏ ਨਾ, ਚੈਨਲ ਨੂੰ ਐ ਨੇਰੀਆਂ ਲਿਆ ਦਿਆ ਕਰੋ, ਸ਼ੇਅਰ ਕਰੀ ਜਾਇਆ ਕਰੋ ਭਰਾਓ।
ਹਾਂ
ਇਹੋ ਬੇਨਤੀ ਤੇ ਵਾਰ-ਵਾਰ ਕਰਦੇ ਰਵਾਂਗੇ, ਸ਼ੇਅਰ ਦਾ ਨੀ ਖਿਆਲ ਭੁੱਲਣਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਜਸਨ ਦੇ ਕੋਲ ਆਇਆ ਤੇ ਬਾਈ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਕੋਲ। ਅੱਜ ਫਿਰ ਵੱਡੀ ਗਿਣਤੀ ਦੇ ਵਿੱਚ ਮਾਲ ਆਪਾਂ ਤੁਹਾਨੂੰ ਦਿਖਾਉਣਾ, ਹਰੇਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਬੂਰੇ ਵੀ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਇੱਕ ਬੂਰੀ ਮੱਝ ਤੋਕੜ ਗੱਭਣ ਦਿਖਾ ਦਿਆਂਗੇ, ਇੱਕ niliravi ਦਾ ਬੂਰਾ ਕੱਟਾ, ਬਹੁਤ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ। niliravi ਦੀ ਇੱਕ ਝੋਟੀ ਦਿਖਾ ਦਿਆਂਗੇ ਤੁਹਾਨੂੰ। ਸੋ ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਰੇਟ ਦੀ, ਕਿੰਨੇ ਸੂਵੇ ਜਾਂ ਕਿੰਨੇ ਟਾਈਮ ਦੇ ਕੋਈ ਪਸ਼ੂ ਗੱਭਣ ਆ, ਕਿੰਨਾ ਕਿੰਨਾ ਥੱਲੇ ਦੁੱਧ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਕਰੀਬਨ ਕੋਈ 6 7 7 8 ਨਗ ਜਿਹੜੇ ਅੱਜ ਤੁਹਾਨੂੰ ਦਿਖਾਉਣੇ ਆਪਾਂ ਵੀਰ ਜੱਸ ਹੋਣਾ ਦੇ ਘਰੋਂ।
ਹਾਂਜੀ ਹਾਂਜੀ,
ਪਿੰਡ ਚੰਬਲ, ਬਿਲਕੁਲ ਸੇਰੋਂ ਵਾਲਾ ਟੋਲ ਪਲਾਜ਼ਾ ਨਜ਼ਦੀਕ ਆ, ਠੀਕ ਆ ਜੀ। ਨੌਸ਼ਹਿਰੇ ਪੰਨੂਆਂ ਦੀ ਤਕਰੀਬਨ ਕੋਈ 2 3 3 4 ਕਿਲੋਮੀਟਰ ਦੀ ਦੂਰੀ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਵੀਰੇ ਠੀਕ ਠਾਕ ਹੈ?
ਵਧੀਆ, ਕਿਰਪਾ ਜੀ।
ਪ੍ਰਤਾਪ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ। ਤੇ ਤਗੜੇ ਹੋ ਗਏ ਨਾ, ਚੈਨਲ ਨੂੰ ਐ ਨੇਰੀਆਂ ਲਿਆ ਦਿਆ ਕਰੋ,
ਹਾਂ,
ਆਹ
ਸ਼ੇਅਰ ਕਰੀ ਜਾਇਆ ਕਰੋ ਭਰਾਓ, ਇਹੋ ਬੇਨਤੀ ਤੇ ਵਾਰ-ਵਾਰ ਕਰਦੇ ਰਵਾਂਗੇ। ਸ਼ੇਅਰ ਦਾ ਨਹੀਂ ਖਿਆਲ ਭੁੱਲਣਾ।
ਹਾਂ, ਦੱਬ ਕੇ ਦੱਬ ਕੇ
ਠੀਕ ਹੈ ਜੀ ਸੰਧੂ ਸਾਹਿਬ, ਦੱਬ ਕੇ
ਹਾਂ,
ਹੈ।
ਚੀਕਾਂ ਕਢਾ ਲਿਆ ਕਰੋ ਕਿ ਪੁੰਨਾਂ ਵਾਲੀਆਂ
ਉਹ ਅੱਗੇ ਚੀਕਾਂ ਦਾ ਅੱਗੇ ਬੜਾ ਰੌਲਾ ਪੈਣ ਜੇ।
ਚੀਕਾਂ ਨੇ ਕੁੜੀਆਂ ਗਰਮੀ ਕਢਾਈ ਜਾਂਦੀ ਆ।
ਚੀਕਾਂ ਜਿਹੜੀ ਗਰਮੀ ਘਟਾਉਂਦੀ ਆ, ਇਹ ਬੜੀਆਂ ਵਾ, ਇਹਦੇ ਵੀ ਮਾਰ ਹੈ ਨਾ
ਇਹ ਬੜੀਆਂ
ਸਹੀ ਗੱਲ ਸੰਧੂ ਸਾਹਿਬ।
ਜਸਵੀਰ। ਆ ਠੀਕ ਆ। ਤੇ ਜਸਵੀਰ, ਵੈਸੇ ਅੱਜ ਗਰਮੀ ਵੀ ਬਹੁਤ ਆ ਹਨਾ, ਵੈਸੇ ਪ੍ਰਤਾਪ ਸਾਹਿਬ 2-4 ਦਿਨਾਂ ਦੀ ਪੂਰੀ ਧੂੜ ਕੱਢੀ ਪਈ ਆ ਗਰਮੀ
ਬੜੀ ਪੂਰਾ ਪੂਰੇ
ਪੂਰੀ
ਨੇ।
ਪੂਰੀ ਪੂਰੀ ਮੈਂ ਪੂਰੀ
ਪੂਰੀ ਪੂਰੀ ਸੰਧੂ ਸਾਹਿਬ, ਮੁੜਕਾ ਹੀ ਹੋਈ ਜਾਂਦੇ ਆ, ਕੋਈ ਗੱਲ ਨਹੀਂ ਰਹਿ ਗਈ ਕਰਨ ਵਾਲੀ।
ਹੈਂ ਹੈਂ ਹਾਂ
ਡੰਗਰ ਕੀ ਲੈਣੇ ਦੇਣੇ ਆ, ਪਰੇ ਹੋ ਗਈਆਂ।
ਆਪਣਾ ਮੰਦਾ ਹਾਲ ਆ ਤੇ ਪਹੂਆਂ ਦਾ ਕੀ ਹਾਲ ਹੁੰਦਾ।
ਹਾਂ ਬਿਲਕੁਲ।
ਹਾਂ
ਅੱਛਾ ਜਸਵੀਰ, ਅੱਜ ਐਨੀਮਲ ਜਿਹੜੇ ਟੋਟਲ ਆਪਣੇ ਕੋਲੇ ਵਿਖਾਉਣੇ ਆ ਤਕਰੀਬਨ 7-8 ਕੁ ਨਗ ਆ ਜਿੰਨਾ।
ਹਾਂਜੀ, ਅੱਠ ਨਗ ਆ ਸੰਧੂ ਸਾਹਿਬ, ਚਾਰ ਮਈਆਂ ਤੇ ਦੋ ਤਿੰਨ ਝੋਟੀਆਂ ਇੱਕ ਕੱਟਾ।
ਹਾਂ ਠੀਕ ਆ ਵੀਰੇ।
ਹਾਂਜੀ,
ਲਓ ਵੀ,
ਨਗੀਨੇ ਸੰਧੂ ਸਾਹਿਬ ਆਪਾਂ ਬੜੇ ਚੰਗੇ ਚੰਗੇ ਲਿਆਂਦੇ ਆ ਵੇ, ਬੱਲੇ ਮੱਥੇ ਹੱਥ ਦੇ ਨੀਲੀਆਂ ਪੂਰੀਆਂ,
ਆ
ਹਾਂ
ਨਾਲ ਨੀਲੀਆਂ ਦੇ ਨਾਲ ਬੂਰੀਆਂ।
ਇਧਰ ਵੇਖੋ।
ਵਾਹ ਜੀ ਵਾਹ।
ਹਾਂ, ਇੱਧਰ ਵੇਖੋ ਲੈ
ਇੱਧਰ ਇੱਕ ਕੱਟਾ ਵਿਖਾ ਦਈਏ, ਆਹ ਲਓ ਜੀ, ਇੱਕ ਕੱਟਾ ਮਾਲੀ ਬਹੁਤ ਪਿਆਰਾ, ਠੀਕ ਆ ਜੀ, niliravi ਦੇ ਵਿੱਚ ਬੂਰਾ। ਇੱਧਰ ਇੱਕ ਮੱਝ ਤੋਕੜ ਗੱਬਣ ਖੜੀ ਆ ਨੀਲੀ ਅੰਗ ਪੱਖ ਦੀ।
ਹਾਂ ਹਾਂਜੀ
ਇਸੇ ਤਰ੍ਹਾਂ ਮਾਲ ਤੁਹਾਨੂੰ ਆਪਾਂ ਦਿਖਾਉਂਦੇ ਚੱਲਾਂਗੇ।
ਹਾਂਜੀ
ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਵੀਰ ਇੱਧਰ ਮਾਰ ਕੇ ਦਿਖਾ ਦਿਆ ਜੀ। ਸੋ ਸਾਰੇ ਬੰਨੇ ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਸੋ ਜਿਹੜੇ ਮੇਰੇ ਭਰਾ ਪਸੰਦ ਕਰਦੇ niliravi ਦੀ ਝੋਟੀ, niliravi ਦੀ ਝੋਟੀ ਇੱਕ ਦਿਖਾ ਦਿਆਂਗੇ, ਕੋਈ 2.25 ਸਾਲ ਦੀ ਉਮਰ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਖੀਰੇ ਪਸ਼ੂ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੱਕ ਮਾਲੀ ਜਿਹੜਾ ਬੂਰਾ ਉਹ ਵੀ ਖੀਰਾ ਆਹ, ਜਿਹੜੀ ਝੋਟੀ ਖੜੀ ਆ ਇਹ ਵੀ ਖੀਰੀ ਆ, ਇੱਕ ਨਾਲ ਕੱਟੀ ਆ। ਤੇ ਇਹ ਅੱਜ ਮਾਲ ਹੋਊਗਾ ਤੇ ਤਕਰੀਬਨ 3 ਮੱਝਾਂ ਝੋਟੀਆਂ ਜਿਹੜੀਆਂ ਤੋਕੜ ਗੱਬਣ ਚੈੱਕ ਪਾਸ ਆ।
ਹਾਂਜੀ
ਲੈ ਵੀ ਜਸ ਵੀਰੇ, ਸ਼ੁਰੂਆਤ ਕਰਦੇ ਆ ਪਹਿਲਾ ਨੰਬਰ ਤੋਂ ਆਪਾਂ ਬੂਰੀ ਤੋਂ।
ਹਾਂਜੀ
ਸੋ ਬਾਕੀ ਮੇਰਾ ਭਰਾ ਸਾਰੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ, ਪੂਰੀ ਜਾਣਕਾਰੀ ਲੈ ਕੇ ਦਵਾਂਗੇ। ਸੋ ਤਸੱਲੀ ਨਾਲ ਇੱਥੇ ਆਣ ਕੇ ਵੀ ਕਿਸੇ ਭਰਾ ਨੇ ਆਪਦੀ ਟਿੱਪ ਕੇ ਵੇਖਣੀ ਆ, ਵਰਾ ਕੇ ਵੇਖਣੀ ਆ, ਚੋ ਕੇ ਵੇਖਣੀ ਆ, ਚਾਹੇ ਕਿਸੇ ਵੀਰ ਨੇ ਡਾਕਟਰ ਤੋਂ ਚੈੱਕ ਪਾਸ ਕਰਾਉਣੀ ਹੈ, ਫਿਰ ਆਪਦੀ ਤਸੱਲੀ ਦੇ ਲਈ ਕਰਵਾ ਸਕਦੇ ਹੋ। ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਓ ਕਰਦੇ ਹਾਂ ਪੂਰੀ ਗੱਲਬਾਤ। ਜਸ ਭਾ, ਜਿਹੜੀ ਇਹ ਆਪਾਂ ਮੱਝ ਦਿਖਾ ਰਹੇ ਹਾਂ ਤੋਕੜ ਗੱਬਣ ਹਨ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ।
ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ?
ਇਹ ਹੈਗੀ ਛਿਆਂ ਦੀ।
6 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ,
ਲਓ ਜੀ, ਤਸੱਲੀ ਕਰੋ, ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ, ਚੈੱਕ ਪਾਸ ਆ, 6 ਮਹੀਨਿਆਂ ਦੀ।
ਸੂਆ ਵੀ ਆਖੀ ਗਾਂ ਦੂਜਾ ਸੂਣਾ ਸੰਧੂ ਸਾਹਿਬ, ਦੂਜਾ ਪਿਓਰ ਦੂਜਾ।
ਗਾਂ ਕਿੰਨਵੇਂ ਸੂਏ? ਦੂਜਾ ਸੂਆ। ਇਸ ਵਕਤ ਕਿੰਨਾ ਦੁੱਧ ਜਸ?
ਇਹਦੇ ਥੱਲੇ ਉੱਥੇ ਸੰਧੂ ਸਾਹਿਬ 8 ਕਿਲੋ ਚ ਹੋ ਗਏ ਲੈ ਦੋ ਟਾਈਮ।
ਆ
ਕਿਉਂ ਇੱਥੇ ਨਵੇਂ ਥਾਂ ਉੱਪਰੇ ਆਏ ਤਾਂ ਥਾਂ ਕਿਲੋ ਦਾ ਫਰਕ ਪਿਆ, 7 ਕਿਲੋ ਐ ਫੁੱਲ ਵਧੀਆ ਦੁੱਧ ਹੋਊਗਾ।
ਆ ਠੀਕ ਆ ਜੀ, ਠੀਕ ਆ,
ਹਾਂਜੀ, ਦੁੱਧ 8 ਹੀ ਕਰ ਜੂਗੀ ਫੇਰ ਤੇ, ਪਰ ਇਹ ਆ ਮਨ 7 ਹੀ ਬੜਾ ਦਈ ਜਾਵੇ, ਕਿਉਂ 6 ਮਹੀਨਿਆਂ ਦੀ ਆ, ਅੱਧ ਤੇ ਟੱਪ ਗਈ, ਲੈ ਗਈ ਖਿੱਚ ਕੇ ਕਰਮਾਂ ਵਾਲੀ।
ਠੀਕ ਆ। ਹਾਂ ਲਓ ਵੀ, 6 ਮਹੀਨੇ ਦੀ ਗੱਭਣ ਆ ਕਰਮਾਂ ਵਾਲੀ ਤੇ 7 ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ,
ਨਿਸ਼ਾਨੀਆਂ ਜਿਹੜੀਆਂ ਕੰਪਲੀਟ ਕਰਦੀ ਹੈ ਸਾਰੀਆਂ, ਠੀਕ ਆ ਜੀ।
ਪੂਰੀਆਂ ਪੂਰੀਆਂ ਸੰਧੂ ਸਾਹਿਬ, ਚਾਰੇ ਪੈਰ ਆ।
ਬਿਲਕੁਲ ਸੂਹ ਤੇ ਨਿਸ਼ਾਨ, ਪੂੰਛ ਉੱਪਰ ਤੱਕ ਵਾਈਟ।
ਹਾਂ,
ਇੱਕ ਵਾਰੀ ਹੋਰ ਪ੍ਰਤਾਪ ਨੂੰ ਕਹਿੰਦੇ ਆ ਮਾੜਾ ਜਿਹਾ ਹੋਰ ਵੀ ਇੱਕ ਵਾਰੀ ਗੇੜਾ ਦੇ ਦਈਏ। ਆਹ ਦੇਖੋ ਜੀ, ਮੂੰਹ ਮੱਥੇ ਦੀ ਚੰਗੀ ਆ, ਦੂਜੇ ਸੂਬੇ ਲਈ ਇਹ ਗੱਭਣ, 6 ਮਹੀਨਿਆਂ ਦੀ, 7 ਕਿਲੋ ਧਾਰਾਂ ਮਿਲਦੀ ਪਹਾੜੇ ਤੇ ਆ।
ਪਹਾੜੇ ਪਰ ਇੱਕ ਦਿਨ ਟੀਕਾ ਲਵਾਇਆ ਸੰਧੂ ਸਾਹਿਬ, ਮੁੜ ਕੇ ਫੇਰ ਪਹਾੜੇ ਤੇ।
ਲਓ ਵੀ, ਸੋ ਨਵੀਂ ਥਾਂ ਤੇ ਜਾ ਕੇ ਦੋਸਤੋ ਪਸ਼ੂ ਕੋਈ ਇੱਕ ਅੱਧਾ ਡੰਗ ਟੀਕਾ ਲਵਾ ਸਕਦਾ।
ਜਿਹੜਾ ਲਵਾਉਂਦੀ ਸੰਧੂ ਸਾਹਿਬ ਆਪਾਂ ਦੱਸ ਦਈਦਾ, ਅੱਗੇ ਦੋ ਮੱਝਾਂ ਦਿੱਤੀਆਂ ਆਪਾਂ ਆਖਿਆ ਨਹੀਂ ਲਵਾਊਗੀ ਤੇ ਉਹਨੇ ਇੱਕ ਗ੍ਰਾਮ ਨਹੀਂ ਲਵਾਇਆ।
ਹਾਂ ਹਾਂ, ਆਹ ਦੇਖੋ, ਸੋ ਲੇਵੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਹੈ, ਠੀਕ ਆ ਜੀ।
ਹਾਂਜੀ, ਪੂਰੀ ਪੂਰੀ ਸੰਧੂ ਸਾਹਿਬ।
ਆਹ ਦੇਖੋ, ਤੇ ਬਾਕੀ ਨਿਸ਼ਾਨੀਆਂ, ਮਾਰਕਿੰਗ ਪੂਰੀ ਕੰਪਲੀਟ ਆ। ਹਾਂ, ਕੋਈ ਨੀ ਪ੍ਰਤਾਪ, ਲੈ ਚੱਲੋ ਬਈ।
ਕਾਲਾ ਪੈਂਦਾ ਪਹੂਗੇ ਆਇਆ ਹੁੰਦਾ ਨਾ।
ਹਾਂ।
ਹਾਂਜੀ।
ਲਓ ਵੀ ਬੂਰੀਆਂ ਦੇ ਬੜੇ ਸ਼ੌਕੀਨ ਨੇ ਆਪਣੇ ਭਰਾ, ਠੀਕ ਆ ਜੀ। ਤੋਕੜ ਗੱਬਣ ਜਿਹੜੀ ਇਹ ਬੂਰੀ ਆਪਾਂ ਤੁਹਾਨੂੰ ਦਿਖਾ ਰਹੇ ਆ, ਬਹੁਤ ਖੂਬਸੂਰਤ ਆ ਕਰਮਾਂ ਦੀ, ਠੀਕ ਹੈ ਜੀ। ਚਲੋ ਗਾਂ ਵੀ ਵਾਧੇ ਦੀ ਹੈ, ਗਾਂ ਝੋਟੀ ਆ, ਨਵੀਂ ਆ, ਦੂਜਾ ਸੂਆ ਸੂਣ ਵਾਲੀ ਆ। ਆਹ ਦੇਖੋ, ਠੀਕ ਆ। ਲੈ ਵੀ ਜੱਸ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਹ ਸੱਜਰ ਦੀ ਸੱਜਰ ਆ ਤੇ ਗੱਬਣ ਦੀ ਗੱਬਣ ਆ।
ਨਾ ਬਿਲਕੁਲ।
ਜਿੰਨੀ ਗਰਮੀ ਇੰਨਾ ਕਿ ਸੱਜਰ ਦੁੱਧ ਦੇਣ ਹੀ ਆ।
90
ਆ।
ਤੇ ਬਿਲਕੁਲ ਜਾਇਜ਼ ਆ ਇਹ, ਆਪਾਂ ਮੁੱਲ ਭਾਵੇਂ 90 ਕਰ ਲਈਏ, 92 ਕਰ ਲਈਏ।
ਹਾਂਜੀ।
ਇਹ ਤਿੰਨ ਛੱਡ ਦਾਂਗੇ 90 ਚ।
90 ਚੋਂ 3, 87,
ਹਾਂਜੀ। 87 ਦੀ ਦੇ ਦਈਏ।
80 ਦੇ 2 ਦੀ ਸੰਧੂ ਸਾਹਿਬ ਪਹੁੰਚ।
82 ਦੀ।
82 ਦੀ।
ਚਲੋ।
ਭਾਅ ਬੜਾ ਮਿੱਠਾ ਤੇ ਬੂਰੀ ਲੱਭਦੀ ਨਹੀਂ ਜੀ, ਸਾਨੂੰ ਪਤਾ ਤੇ ਲੱਭ ਲੱਭ ਕੇ ਖੱਪ ਜਾਂਦੇ ਬੂਰੀ ਮੈਂ।
ਹਾਂ ਆ, ਨਹੀਂ ਲੱਭਦੀ ਘੱਟ ਆ।
ਹਾਂਜੀ।
ਸਹੀ ਗੱਲ ਸੰਧੂ ਸਾਹਿਬ, ਬੂਰਾ ਰੰਗ ਨਹੀਂ ਜੋ ਮਿਲਦਾ।
ਹਾਂ, ਜਿਹੜੀ ਚੀਜ਼ ਲੱਭਦੀ ਘੱਟ ਆ ਮਾਰਕੀਟ ਵਿੱਚ ਜ਼ਿਆਦਾ ਰੇਟ ਹੁੰਦਾ ਹੀ ਹੁੰਦਾ ਵਾ।
ਫਿਰ ਸੰਧੂ ਸਾਹਿਬ ਇੱਕ ਗੱਲ ਆ, ਇਹ ਨਹੀਂ ਮੰਨ ਲਾ ਕੋਈ ਭੂਰ ਛੱਟਾ ਹੋਊਗਾ, ਮੰਨ ਲਾ ਚੋਣ ਟਾਈਟ ਹੋਊਗੀ, ਐ ਰੂੰ ਵਰਗੇ ਭੁੱਲ
ਹਾਂ, ਟਾਇਰ ਸਖਤ ਹੋਊਗੀ,
ਫੁੱਲੀ ਹੋਊਗੀ ਰੂੰ।
ਠੀਕ ਆ।
ਚੋਣ ਬੜੀ।
ਕਾਲਾ ਰੰਗ ਤੇ ਵਾਧੂ ਲੱਭੀ ਜਾਂਦਾ, ਮੇਰੇ ਵਰਗੂਆਂ ਕੁੜੀਆਂ ਧੁੱਪ ਨਾਲ ਰੰਗ ਚੋਈ ਜਾਂਦਾ ਨਹੀਂ, ਕਾਲਾ ਰੰਗ ਵਾਧੂ ਆ।
ਨਹੀਂ ਨਹੀਂ, ਕਾਲਾ ਰੰਗ ਤਾਂ ਉਹ ਜਿਹੜਾ ਕਾਲਾ ਰੰਗ ਦੇ ਉਹਦੀ ਪੱਗ ਬੰਨੀ ਹੈ ਕਾਲੀ, ਤੂੰ ਵਾਹਵਾ ਅਜੇ ਗੋਰਾ ਥੇ।
ਕਾਲਾ ਮੇਰਾ ਵੀ ਕੁੜੀ ਨਹੀਂ ਨਹੀਂ, ਕਾਲਾ ਹੀ ਆ ਸੰਧੂ ਸਾਹਿਬ, ਉਹ ਗੱਲ ਗਾਣੇ ਵਾਲੇ ਦਾ ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ।
ਨਹੀਂ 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 ਨਹੀਂ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਇੱਕ ਅੱਗੇ ਤੁਹਾਨੂੰ ਕੱਟਾ ਦਿਖਾ ਦਿੰਦੇ ਆ, niliravi ਦਾ ਕੱਟਾ ਆ ਗਿਆ।
ਹਾਂਜੀ।
ਕੱਟਾ ਵੀ ਬਹੁਤ ਬਾਕਮਾਲੀ ਹੈ, ਬੜੇ ਭਰਾ ਆਪਣੇ ਵੀ ਡਿਮਾਂਡ ਕਰਦੇ ਆ niliravi ਦੇ ਵਿੱਚ ਕੱਟਾ।
ਇਹ ਕੋਈ 16-17 ਮਹੀਨਿਆਂ ਦਾ ਸੰਧੂ ਸਾਹਿਬ, ਖੀਰਾ।
ਬੂਰਾ 16-17 ਮਹੀਨੇ ਦੀ ਉਮਰ ਆ, ਬਿਲਕੁਲ ਬਿੱਲੀ ਮਣਕਣੀ ਅੱਖ ਆ, ਇਹੋ ਜਿਹੀ ਅੱਖ ਵੈਸੇ ਲੱਭਦੀ ਬਹੁਤ ਘੱਟ ਆ।
ਹਾਂ, ਮੈਂ ਨਾ ਵੇਖੋ ਟੇਢਾ ਕੱਟ ਸੰਧੂ ਸਾਹਿਬ
ਆਦਾ ਪੁੱਤ
ਟੇਢਾ ਕੱਟ, ਬਹੁਤ ਖੂਬਸੂਰਤ ਬਿੱਲੀ ਮਣਕਣੀ ਅੱਖ ਆ।
ਖੱਬੇ ਪਾਸੇ। ਹਾਂ
ਇਹਦੇ ਸੰਧੂ ਸਾਹਿਬ ਕਿਤੇ ਰੱਬ ਨੇ ਰੀਝਾਂ ਇਹਦੇ ਉੱਤੇ ਲਾਈਆਂ ਸਾਰੀਆਂ ਦੁਨੀਆ।
ਹਾਂ, ਨਹੀਂ ਚੰਗਾ ਕੱਟਾ ਵੀ ਬਿਲਕੁਲ ਲਾਲ ਰੱਤਾ ਕਰੋ, ਠੀਕ ਆ ਜੀ, ਬੂਰਾ ਕੱਟਾ, ਮਾਰਕਿੰਗ ਨਿਸ਼ਾਨੀ ਬਹੁਤ ਸੋਹਣੀ, ਬਾਕੀ ਨਲਾਂ ਦਾ ਟੈਸਟੀਕਲਾਂ ਦਾ ਬੜਾ ਸਾਫ ਸੁਥਰਾ।
ਹਾਂ, ਬੜਾ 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 ਸੰਧੂ ਸਾਹਿਬ
ਸੋ ਬਿਲਕੁਲ ਲੌਂਗ ਤੁਸੀਂ ਵੇਖੋਗੇ, ਲੌਂਗ ਸਾਈਜ਼ ਦੇ ਵਿੱਚ ਜਿਹੜੇ ਟੈਸਟੀਕਲ ਨੇ, ਚੰਗਾ ਮਾਲੀ ਆ, ਚੰਗਾ ਕੱਟਾ ਅੱਗੇ ਜਾ ਕੇ ਤਿਆਰ ਹੋਊਗਾ। ਤੇ ਖੀਰਾ ਹੀ ਹੈ ਨਾ ਇਹ, ਖੀਰਾ ਹੀ ਆ।
ਖੀਰਾ ਖੀਰਾ ਇਹ ਮੰਨ ਲਓ ਕੋਈ ਹਾਂ 17 ਜਾਂ 18 ਜਾਂ 16।
17-18 ਮਹੀਨੇ ਦੀ ਸਾਰੀ ਹਨਾ, 17 ਮਹੀਨੇ ਦੀ ਉਮਰ ਹੋ ਜੇ, 18 ਦੀ ਹੋ ਜੇ, ਇੱਥੇ ਇੱਕ ਉਮਰ ਆ।
ਹਾਂਜੀ,
ਸੋ ਮਾਲੀ ਦੋਸਤੋ ਚੰਗਾ ਅੱਗੇ ਬਣਨ ਵਾਲਾ ਹੈ, ਕਿਉਂਕਿ ਢਿੱਲਾ ਢੁੱਲਾ ਪਿੰਡਾ, ਕੋਈ ਕੱਸਾ ਜਾਂ ਕੱਸਿਆ ਜਾਂ ਬਿਲਕੁਲ ਟਾਇਟ ਪਿੰਡੇ ਦਾ ਨਹੀਂਗਾ।
ਜਰੀ ਕਾ ਤੋਂ ਚੰਗਾ
ਚੰਗਾ ਮਾਲੀ, ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਵਧੀਆ, ਚੰਗਾ ਕਰਮ ਵਾਲਾ ਲੈ ਕੇ ਆਇਆ। ਕੋਈ ਨੀ, ਕੋਈ ਨੀ, ਸੰਭਲ ਕੇ ਆਹ ਦੇਖੋ। ਹਾਂ ਕੋਈ ਨੀ ਪ੍ਰਤਾਪ, ਹਾਂ ਧਲਿਆਰੀ ਨੀ ਨਾ ਪਾਈ ਕਦੀ।
ਉਹ ਨਾ ਧਲਿਆਰਾ ਨਹੀਂ ਨਾ ਪਾਇਆ ਸੰਧੂ ਸਾਹਿਬ। ਹਾਂ, ਤਾਂ ਕਰਕੇ।
ਹਾਂ ਨਹੀਂ, ਕੱਟਾ ਕੱਟਾ ਹੀ ਹੈ ਬਾਈ, ਬਹੁਤ ਖੂਬਸੂਰਤ ਆ। ਚਲੋ ਕਿਸੇ ਵੀਰ ਨੇ ਕੱਲ ਮਾਲ ਦੇ ਵਿੱਚ ਰੱਖਣਾ, ਚਾਹੇ niliravi ਦਾ ਰਵਾ ਅੱਗੇ ਤਿਆਰ ਕਰਨਾ ਚਾਹੁੰਦੇ ਜੇ, ਬੂਰੇ ਤੋਂ ਕਿਤੇ ਕੱਟੀਆਂ ਕੁੱਟੀਆਂ ਆ ਗਈਆਂ ਤੇ ਬਿਲਕੁਲ ਸੋਨੇ ਦੇ ਸੁਹਾਗੇ ਵਾਲੀ ਗੱਲ ਹੀ ਹੋ ਜਾਣੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਵਾਈਟ ਫੇਸ, ਅੱਖ ਬਿੱਲੀ ਮਣਕੀ ਆ। ਇਧਰ ਦੋਵੇਂ ਅੱਖਾਂ ਚੈੱਕ ਕਰੋ, ਕਿਉਂਕਿ ਦੂਰੋਂ ਨੇੜੋਂ ਆਉਣਾ ਕਿਸੇ ਸੱਜਣ ਨੇ।
ਮੈਂ ਨਾ ਸੰਧੂ ਸਾਹਿਬ ਇਹ ਨਹੀਂ ਐ ਬਲਬ ਭਾਵੇਂ ਰਾਤ ਹਨੇਰੇ ਜੇ ਜਗਦੀਆਂ ਬੁੜੀਆਂ ਦੇ।
ਹਾਂ ਬਿਲਕੁਲ ਬਿਲਕੁਲ,
ਬਲਬ ਭਾਵੇਂ ਬੰਦ ਕਰ ਦੇਣ ਤੇ ਵਾਕਿਆ ਜਗਣੀ ਨਾ ਅੱਖਾਂ ਪੂਰੀਆਂ,
ਹਾਂ
ਹਾਂ
ਇਹ ਗੱਲ
ਬੈਟਰੀਆਂ ਕੋਈ ਜਗਦੀ ਆ।
ਹਾਂਜੀ
ਪੱਕੀ ਆ ਜੀ।
ਆ ਨਹੀਂ ਚੰਗੀ ਅੱਖ ਉੱਖ ਚੰਗੀ ਮਣਕੀ ਲੱਗੀ ਆ ਕਰਮ।
ਹਾਂਜੀ। ਨਾ ਪੁੱਤ
ਚੱਲ
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ ਹੈ ਨਾ।
ਕੱਦ ਪੂਰਾ ਪੂਰਾ ਸੰਧੂ ਸਾਹਿਬ, ਮੈਂ ਨਾ ਕੱਦ ਇਹਨੇ ਨਾ ਕੀਤਾ ਕਿੰਨੇ ਕਰਨਾ।
ਹਾਂ ਹਾਂ, ਆ ਮੱਝ ਬੂਰੀ ਜਿਹੜਾ ਹੀ ਆ।
ਹਾਂ, ਬੂਰੀ ਜਿਹੜਾ ਥੋੜਾ 19 ਦਾ 19-20 ਦਾ ਫਰਕ ਆ ਸਾਰਾ, ਇਹ ਨਹੀਂ ਮੰਨ ਲਾ ਕੋਈ ਜ਼ਿਆਦਾ ਫਰਕ ਹੋਊਗਾ।
ਬਸ ਬਸ ਬਸ। ਲਓ ਵੀ ਠੀਕ ਆ ਜੀ, ਬੂਰੀ ਮੈਂਹ ਦੇ ਬਿਲਕੁਲ ਬਰਾਬਰ ਜੇ ਲਾ ਲਓ ਤੁਸੀਂ, ਪਰ ਇਹਦੀ ਉਮਰ ਕਰਮ ਵਾਲੀ ਦੀ 16 17 ਕੁ ਮਹੀਨੇ ਆ ਤੇ ਮਾਲੀ ਅਜੇ ਬਿਲਕੁਲ 5 ਸਾਲ ਤੱਕ ਇਹਨੇ ਕੱਦ ਹੀ ਕਰਨਾ, ਚੰਗੀ ਸੇਵਾ 'ਚ ਚਲਾ ਗਿਆ।
ਹਾਂਜੀ ਹਾਂਜੀ, ਇੱਧਰ ਇੱਧਰ ਵੇਖੋ ਸੰਧੂ ਸਾਹਿਬ।
ਆਹ ਵੇਖੋ ਨਰਾਂ ਨੂਰਾਂ ਦਾ ਮੇਰਾ ਭਰਾ ਵੇਖੋ, ਡਬਲ ਆਕਾਰ ਦੇ ਵਿੱਚ ਆ, ਟੈਸਟੀਕਲ ਸਾਫ ਸੁਥਰੇ ਆ, ਬੂਥੀ ਬਾਥੀ ਬਹੁਤ ਸੋਹਣੀ ਹੈ, ਸਨੱਪ ਸਨੂਪ ਬਹੁਤ ਜ਼ਿਆਦਾ, ਛੋਟੀ ਸਿੰਗੀ ਆ।
ਹਾਂ ਹਾਂਜੀ, ਬਹੁਤ। ਹਾਂਜੀ, ਸਿੰਘ ਮੈਂ ਸੰਧੂ ਸਾਹਿਬ ਇੱਥੋਂ ਹੀ ਮੋੜ ਗਿਆ।
ਆਹ ਵੇਖੋ ਜੀ। ਹਾਂ ਲੈ ਵੀ ਜਸ ਵੀਰੇ, ਕੀ ਮੁੱਲ ਰਹੂਗਾ, ਦੇਵਾਂਗੇ ਕਿੰਨੇ ਦਾ ਕੱਟਾ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਮੰਗਣ ਭਾਵੇਂ 60 ਕਰ ਲਈਏ, 55 ਕਰ ਲਈਏ,
ਮੈਂ ਤੇ ਨਾ ਲੱਖ ਮੰਗ ਜਿੰਨਾ ਸੋਹਣਾ ਵਾ ਰਾਸਿਆ ਪਰ ਇਹ ਦੂਜਾ ਸੌਰੀ ਜਾਚਾ ਪਰ ਮਿਲਿਆ ਪਹਿਲੀ ਆ ਰਿਹਾ ਹੈ।
ਹਾਂ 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 ਹਾਂ।
ਹਾਂ, ਲੱਖ ਮੰਗੀਏ ਤਾਂ ਪੂਰਾ ਕੱਟਾ ਮਿਲਦਾ ਨਹੀਂ ਆ, ਫਰੀਦ ਵਾਲਾ ਵਾ।
ਨਹੀਂ ਮਿਲਦਾ।
ਨਹੀਂ, ਪਹਿਲੀ ਵਾਰ ਮਿਲਿਆ ਤਾਂ ਰੱਖਣਾ ਕੋਲ ਹੋਣਾ ਸਾਂਭ ਕੇ।
ਰੱਖਣ ਦਾ ਵੀ ਇਰਾਦਾ ਤੈਨੂੰ ਤਾਂ ਨਾਲ ਵੀ ਕਹਿ ਰੱਖ ਹੀ ਲੈਣਾ
ਨਹੀਂ, ਇਹ ਰੱਖਿਆ ਵੀ ਘੱਟ
ਨਹੀਂ ਫੇਰ ਰੱਖ ਲੈਣਾ ਸੰਧੂ ਸਾਹਿਬ।
ਹਾਂ ਹਾਂ
ਦਾ ਥੋੜਾ ਕਿਤੇ।
ਹਾਂਜੀ ਹਾਂਜੀ, ਇਹ ਘਾਟੇ ਦਾ ਥੋੜਾ ਸੰਧੂ ਸਾਹਿਬ।
ਹਾਂ, ਇਹ ਕਰਮਾਂ ਨੇ ਜੋੜੀ ਆਉਣੇ ਪੈਸੇ ਰੋਜ਼ ਦੇ।
ਹਾਂ, ਜੇ ਵਿਕਿਆ ਤੇ ਵੇਚਾਂਗੇ, ਨਹੀਂ ਤੇ ਰੱਖ ਲਾਂ, ਕੋਈ ਗੱਲ ਨਹੀਂ ਸੰਧੂ ਸਾਹਿਬ।
ਹਾਂ।
ਇਹ
ਹਾਂ,
ਕਿੰਨਾ ਮੁੱਲ ਕੀਤਾ ਜੀ?
50 ਕੀਤਾ, 50।
ਹਾਂ, 45,000 ਦਾ ਦੇਵਾਂਗੇ ਸੰਧੂ ਸਾਹਿਬ।
45 ਦਾ।
ਹਾਂਜੀ
ਹਾਂ,
ਹੋਰ ਮਾਰ ਛਾਲ।
ਹੋਰ ਹਜ਼ਾਰ ਘੱਟ, ਹੋਰ ਹਜ਼ਾਰ ਘੱਟ, 2 ਤੇ 40 ਦਾ ਦੇ ਦਾਂਗੇ ਭਰਾ, ਕੰਮ ਹੀ ਨਿਬੇੜ ਦਿੱਤਾ।
42 ਦਾ, 42 ਦਾ ਦੇ ਦੇ।
ਹੁਣ ਇਹਦੋਂ ਘੱਟ ਨਾ ਸਰਦਾਰ ਜੀ ਕੋਈ ਰੁਪਈਆ ਵੀ ਆਖੇ, ਇੰਨੀ ਕੁ ਬੇਨਤੀ ਆ
ਹਾਂ
ਹਾਂ
ਕਿ ਇਹਨੂੰ ਘੱਟ ਨਹੀਂ ਮਿਲਣਾ ਜੇ ਕੋਈ 100 ਵੀ ਆਖੇ।
ਚਲੋ ਕੋਈ ਨਹੀਂ।
ਹਾਂਜੀ,
ਲਓ ਵੀ 42,000 ਦਾ ਕੱਟਾ ਪ੍ਰਤਾਪ ਆਂਦਾ ਵੀ ਹਾਂ ਨਾ ਹੀ ਹੋਣੀ ਆ। ਬਾਕੀ ਕੱਟੇ ਦੇ ਵਿੱਚ ਤੁਸੀਂ ਵੇਖੋ ਕਿਸੇ ਪਾਸੇ ਨੂੰ ਖੁੰਝਾ ਕਰਮਾਂ ਵਾਲਾ, ਠੀਕ ਆ ਜੀ। ਬਹੁਤ ਸੋਹਣਾ ਨਿੱਗਰ ਚੌੜਾ ਪਿੱਠ ਪੁੜਾ ਤੇ ਗਾਂ ਮਾਲੀ ਵੱਡਾ ਬਣਨ ਵਾਲਾ ਪੂਰਾ, ਠੀਕ ਆ ਜੀ।
ਵੱਡਾ ਵੱਡਾ ਵੱਡਾ।
ਤੇ ਮਾਰੋ ਮੇਰਾ ਭਰਾ, ਠੀਕ ਆ ਜੀ, ਸੌਦਾ ਚੰਗਾ ਕੱਟਾ 42,000 ਦਾ। ਇਸ ਤੋਂ ਬਾਅਦ ਆਪਣੇ ਕੋਲ ਜੱਸ ਇੱਕ ਪ੍ਰਤਾਪ ਇਧਰ ਆ ਮੱਝ ਖੜੀ ਆ, ਝੋਟੀ ਦਾ ਕੀ ਵੇਰਵਾ ਵੀਰ?
ਜੀ ਜੀ
ਇਹ ਸੰਧੂ ਸਾਹਿਬ ਸੂਆ ਦੂਜਾ, ਗੱਭਣ ਦੂਜਾ ਤੇ ਹੈ ਪਹਿਲਾ, ਤੇ ਮਹੀਨੇ ਦੀ ਆ ਉਦਾਂ ਚੈੱਕ ਕਰਾਈ ਤੇ ਫਿਰ 15 ਦਿਨਾਂ ਕਰਾਉਣੀ, ਉਦਾਂ ਹੈ 100%
ਦੂਜਾ ਸੂਆ, ਠੀਕ ਆ ਜੀ। ਅੱਛਾ ਜੀ,
ਸੰਧੂ ਸਾਹਿਬ, ਗੱਲ ਕਰਦੀ ਵੀ ਹੈਗੀ ਗੱਭਣਿਆਂ ਤੇ ਗੱਭਣ ਕਰਕੇ ਹੀ ਦਵਾਂਗੇ,
ਹੀ ਆ। ਆ
ਹਾਂ, ਇਹ ਕਿੰਨੇ ਟਾਈਮ ਦੀ ਬਣੀ ਆ?
ਫੁੱਲ ਗਰੰਟੀ ਹੋਊਗੀ, ਨਾ ਉੱਤਰ ਰੁਪਈਆ 10,000 ਕੱਢਾਂਗੇ।
ਬਣੀ ਬੁਣੀ
ਹਾਂ,
ਇੱਕ ਮਹੀਨਾ ਆ, ਇੱਕ ਮਹੀਨਾ ਪੂਰਾ, ਕੋਈ 5 ਦਿਨ ਉੱਤੇ ਹੋ ਗਏ ਆ,
ਇੱਕ ਮਹੀਨੇ ਦੀ ਬਣੀ ਆ। ਅੱਛਾ ਠੀਕ ਆ,
ਤਸੱਲੀ ਬੜੀ ਫੁੱਲ ਆ।
ਤੇ 15 10 ਦਿਨਾਂ ਬਾਅਦ ਚੈੱਕ ਕਰਾ ਦੇਣੀ, ਪੂਰਾ ਕਲੀਅਰ ਹੋ ਜਾਣਾ।
ਠੀਕ ਆ।
ਹੈ 100% ਹੀ ਸੂਣ ਵਾਲੀ। ਜੇ ਖਾਲੀ ਹੋਊਗੀ ਸੰਧੂ ਸਾਹਿਬ ਆਪਾਂ ਉਸ ਹਿਸਾਬ ਨਾਲ 10,000 ਰੁਪਇਆ ਛੱਡ ਦਾਂਗੇ, ਜੇ ਸੂਣ ਵਾਲੀ ਹੋਈ ਤੇ ਫਿਰ ਆਪਾਂ ਉਸ ਹਿਸਾਬ ਨਾਲ ਰੱਖ ਲਾਂ।
ਹਾਂ ਆ ਠੀਕ ਆ।
ਹਾਂਜੀ, ਇਹ 6 ਕਿਲੋ ਆ, 5 ਮੰਨ ਕੇ ਕੋਈ ਲੱਗਾ।
ਦੁੱਧ ਕਿੰਨਾ, 5 ਕਿ 6? ਲਓ ਵੀ 5 ਕਿਲੋ ਮੰਨ ਕੇ ਸੌਦਾ ਕਰ ਲਿਓ, ਦੁੱਧ ਹੋਵੇ ਨਾ ਹੋਵੇ ਤੇ 6 ਕਿਲੋ ਹੀ ਆ।
ਹਾਂਜੀ, ਫਿਰ ਪੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ,
ਛੋਟਾ ਸਿੰਗ, ਬਿਲਕੁਲ ਬਰੀਕ ਪਤਲਾ ਸਿੰਗ, ਛੋਟਾ ਸਿੰਗ ਆ। ਇਧਰੋਂ ਢਾਂਚਾ ਵਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ।
ਇਹ ਨਹੀਂ ਕੋਈ ਛੋਟੀ ਜੀ ਹੋਊਗੀ, ਪੂਰ ਛਟਾ ਨਾ ਹੋਊਗਾ।
ਆਹ ਦੇਖੋ,
ਬੇਲ ਬੂਲ ਦੀ ਬੜੀ ਸੰਧੂ ਸਾਹਿਬ ਲੰਮੀ ਝੋਟੀ।
ਆ ਲਵਾਈ ਲਵੂਈ ਚੰਗੀ ਆ, ਉੱਤੋਂ ਵੀ ਐਨ ਪਿੱਠ ਪੁੜੇ ਵਾਲੀ ਵੀ ਵੇਖੋ ਸਿੰਗਲ ਹੱਡੀ ਆ, ਠੀਕ ਆ ਜੀ।
ਹਾਂ, ਪਿੱਠ ਪੁੜ ਪੂਰੇ। ਹਾਂਜੀ,
ਸੋ ਚੰਗੀ ਝੋਟੀ ਆ, ਬੈਕ ਸਾਈਡ ਤੋਂ ਕਰਮਾਂ ਵਾਲੀ ਪੱਧਰ ਇੱਕ ਸਾਰ।
ਸਾਈ ਵੇਖੋ ਕਿੰਨੀ ਹੈ। ਹਾਂਜੀ
ਸੋ ਮਹੀਨੇ ਕੁ ਦੀ ਆ, ਕੋਈ ਹੋਰ 10 12 15 ਦਿਨਾਂ ਤੱਕ 40 45 ਦਿਨਾਂ ਦੀ ਫਿਰ ਚੈੱਕ ਹੋ ਜਾਊਗੀ ਇੱਕ ਵਾਰੀ, ਠੀਕ ਆ।
ਹਾਂਜੀ, ਹੋ ਜਾਂਦਾ ਸੰਧੂ ਸਾਹਿਬ ਚੈੱਕ।
ਤੇ ਰੇਟ ਉਸ ਹਿਸਾਬ ਨਾਲ ਵੀਰਾਂ ਦਾ ਵੀ ਕਰ ਲਾਂਗੇ, ਠੀਕ ਆ ਜੀ।
ਹਾਂਜੀ
ਕਿਸੇ ਭਰਾ ਨੇ ਬਿਲਕੁਲ ਗੱਭਣ ਤੋਕੜ ਚੈੱਕ ਪਾਸ ਤਾਂ ਸਮਝ ਕੇ ਲੈਣੀ ਹੈ ਤੇ 10,000 ਰੁਪਇਆ ਮਹਿੰਗੀ ਆ, ਤੇ ਜੇਕਰ ਉਤਨਾ ਕੋਈ ਗੱਲਬਾਤ ਹੋ ਜਾਂਦੀ ਹੈ ਤੇ 10,000 ਰੁਪਇਆ ਸਵੱਲੀ ਆ।
ਸੰਧੂ ਸਾਹਿਬ, ਜੇ ਤੇ ਨਿਕਲ ਆਈ, ਮੁੱਲ ਭਾਵੇਂ 80 85 ਕਰ ਲਈਏ, 75,000 ਚ ਮਾਨਤਾਨ ਕਰ ਦਾਂਗੇ।
ਆ ਆ ਆ
ਲੈ ਜਾਓ
ਬਿਲਕੁਲ ਜੈ 75 ਚ।
ਆ 70 ਚੋਂ
70 ਚ ਪਹੁੰਚ ਸੰਧੂ ਸਾਹਿਬ। ਹਾਂ, 70 ਚ ਪਹੁੰਚ,
ਹਾਂ, ਤੇ ਜੇ ਖਾਲੀ ਨਿਕਲੇ 10,000 ਰੁਪਈਆ ਛੱਡਾਂਗੇ ਸੰਧੂ ਸਾਹਿਬ,
ਆ
60,000 ਦੀ ਫਿਰ।
8,000।
ਫੇਰ 60,000 ਦੀ।
ਹਾਂ, ਚੈੱਕ ਕਰਾ ਕੇ ਦਵਾਂਗੇ ਆਪਾਂ,
ਹਾਂ,
ਆ ਆ ਠੀਕ ਆ।
ਇਹ ਨਹੀਂ ਮੰਨ ਲਾ ਕੋਈ ਉਦਾਂ ਆਖਾਂ। ਹਾਂ, ਉਦਾਂ ਨਹੀਂ ਆਪਾਂ, ਕਿਉਂ ਤੁਹਾਨੂੰ ਪਤਾ ਉਦਾਂ ਖਾਲੀ ਵੀ 60 ਬਾਹਰ ਦੀ ਆ,
ਉਹ ਛਟਾਉਣ ਵਾਲਾ ਨਹੀਂ ਕੋਈ ਕੰਮ ਜਨਾਬ, ਇੱਥੇ ਨਾ ਹੋਊਗਾ ਨਾ ਕਰੂੰਗੀ।
ਆ
65-66 ਹਜ਼ਾਰ ਦੀ ਝੋਟੀ ਹੈਗੀ, ਪਰ ਆਪਾਂ ਚੱਲ ਕੋਈ ਗੱਲ ਨਹੀਂ ਆ।
ਤਾਈ ਜਾਮਣ ਵਰਗੀ ਹੈ ਕੁੜੀ, ਇਹ ਕੋਈ ਗੱਲ ਕਹਿਣ ਵਾਲੀ ਨਹੀਂ ਕਿ
ਹਾਂ ਬਿਲਕੁਲ ਬਿਲਕੁਲ, ਨਹੀਂ ਸਾਰੀ ਬਰੀਕੀ ਚ ਆ।
ਬੂਥੀ ਵੇਖੋ ਕਿੱਡੀ ਵਧੀਆ, ਪਤਲੀ ਬੂਥੀ। ਹਾਂਜੀ,
ਲਓ ਵੀ ਜੇ ਤਾਂ ਨਿਕਲ ਆਉਂਦੀ ਹੈ, ਠੀਕ ਆ ਜੀ, ਕੋਈ ਵੀ ਭਰਾ ਚੈੱਕ ਕਰਕੇ ਲੈ ਜੇ, ਨਿਕਲ ਆਉਂਦੀ ਹੈ ਤੇ 70 ਦੀ, ਜੇਕਰ ਨਹੀਂ ਨਿਕਲਦੀ ਤੇ 60,000 ਦੀ ਝੋਟੀ ਮਿਲ ਜੂਗੀ।
ਹਾਂ, ਹਾਂਜੀ।
ਬਾਕੀ ਮੇਰਾ ਭਰਾ ਪੂਰੀ ਤਸੱਲੀ ਨਾਲ ਵੇਖ ਲਿਆ ਜੇ, ਬਿਲਕੁਲ ਛੋਟੀ ਸਿੰਗੀ ਆ, ਪਤਲਾ ਫੇਸ ਆ, ਬੂਥੀ ਬਾਥੀ ਬਹੁਤ ਸੋਹਣੀ ਆ ਝੋਟੀ ਨੂੰ, ਸੋ ਪਸੰਦ ਆਊਗੀ ਤੁਹਾਨੂੰ, ਠੀਕ ਆ।
ਵੇਖੋ ਸੰਧੂ ਸਾਹਿਬ, ਉਹੋ ਜੀ ਨਹੀਂ ਗੱਲ, ਭੂਰ ਛਟਾ ਨਹੀਂ ਹੈਗਾ, ਚੋਣ ਬੜੀ ਸਾਫ।
ਹਾਂ
ਹਾਂ, ਨਾਲੇ ਹੈ ਕੋਈ ਕਰਤੂਤ ਵਾਲੀ ਆ ਤੇ।
ਚੰਗੀ ਆ ਝੋਟੀ, ਚੰਗੀ ਆ, ਦਿਸੀ ਜਾਂਦੀ ਆ, ਖਰਾ ਮਾਲ ਆ ਬਿਲਕੁਲ ਕਰਮ ਵਾਲਾ।
ਹਾਂਜੀ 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 ਹਾਂਜੀ
ਸੋ ਕਰਮ ਵਾਲੀ ਦੂਣ ਪਾਉਣ ਵਾਲੀ ਆ ਗਾਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ, ਦੋ ਨਹੀਂ ਦੋ।
ਇਹ ਹੁਣ ਆਪਾਂ ਦੇ ਸੰਧੂ ਸਾਹਿਬ ਆਂਦੇ ਨਹੀਂ ਹੈਗੀ ਉੱਧਰ ਦੀ ਆ, ਜੇ ਆਪਾਂ ਗੱਲ ਕਰੀਏ ਤੇ ਉਹਨਾਂ ਆਖਣਾ ਇਹਨਾਂ ਉੱਧਰ ਜਾ ਕੇ ਗਵਾਚਣਾ, ਇਹ ਮਰੀ ਜਾਂਦੇ, ਹੈਗੀ ਉੱਧਰ ਦੀ, ਬੰਦੇ ਉੱਧਰ ਲਿਆਂਦੀ, ਪਰ ਨਹੀਂ ਤੇ ਉਹਦੀ ਕੱਟੀ ਜਾਏਗਾ। ਹਾਂ,
ਠੀਕ ਆ ਠੀਕ ਆ।
ਹਾਂਜੀ
ਲੈ ਵੀ ਬਹੁਤ ਵਧੀਆ। ਇੱਧਰ ਇੱਕ ਤੋਕੜ ਗੱਬਣ ਹੋਰ ਦਿਖਾਈਏ ਤੁਹਾਨੂੰ, ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ,
ਤੇ ਇਹ ਜਸਵੀਰ ਕਿੰਨੇ ਮਹੀਨੇ ਦੀ ਗੱਬਣ?
ਇਹ 3.5 ਦੀ, ਅੱਠਵੀਂ ਪੈਰੀ 3 ਕਿਲੋ ਦੁੱਧ,
3.5 ਮਹੀਨੇ ਦੀ ਗੱਬਣ, ਦੁੱਧ ਵੀ 3 ਕਿਲੋ ਅੱਠੀ ਪੈਰੀ ਮਿਲਦੀ ਆ, 3 ਕਿਲੋ ਦੁੱਧ ਤੇ ਗੱਬਣ 3.5 ਦੀ।
ਅੱਠਵੀਂ ਪੈਰੀ, ਕੋਈ ਟੀਕਾ ਨਹੀਂ, 3.5 ਦੀ। ਜੇ ਘਰੇ ਜਾ ਕੇ ਉਹਨਾਂ ਦੇ ਟੀਕਾ ਅੱਠਵੀਂ ਪੈਰੀ ਲਵਾ ਜੇ ਤਾਂ ਵੀ।
ਲਓ ਜੀ ਫੁੱਲ ਵਜਨ ਵਟਾ, ਹਾਈਟ ਬੇਸ਼ੱਕ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਆ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ।
ਹਾਂ, ਮੀਡੀਅਮ। ਹਾਂਜੀ, ਟੀਕਾ ਨਾ ਲਵਾਊ ਅਗਲੇ ਘਰ ਵੀ ਜਾ ਕੇ।
ਠੀਕ ਆ।
ਸੰਧੂ, ਜਿਹਨੂੰ ਕਹਿਤਾ ਉਹ ਜਾ ਕੇ ਉਹਨਾਂ ਟੀਕਾ ਲਵਾਓ, ਜੇ ਲਵਾਵੇ ਉਸੇ ਗੱਡੀ 'ਚ ਫੇਰ ਵਾਪਸ ਕਰ।
ਆ ਆ ਇਹ ਨਹੀਂ ਟੀਕਾ ਲਵਾਉਂਦੀ, ਅੱਠ ਪੈਰੀ ਮਿਲਦੀ 3 ਕਿਲੋ।
ਹਾਂ, ਇਹ ਨਹੀਂ ਲਵਾਉਂਦੇ ਅੱਠ ਪੈਰੀ, ਇੱਥੇ ਆਣ ਕੇ ਵੀ ਨਹੀਂ ਲਵਾਇਆ।
ਹਾਂ
ਅੱਠੀਂ ਪੈਰੀ 3 ਕਿਲੋ, 3.5 ਮਹੀਨੇ ਗੱਭਣ,
ਲਓ ਵੀ 3.5 ਮਹੀਨੇ ਦੀ ਗੱਭ ਤੇ ਇੱਕ ਟਾਈਮ ਮਿਲਦੀ ਕਰਮਾਂ ਦੀ, ਠੀਕ ਆ ਜੀ, ਅੱਠ ਪੈਰੀ ਮਿਲਦੀ ਆ, 3 ਕਿਲੋ ਦੁੱਧ ਤੇ 3.5 ਦੀ ਚੈੱਕ ਪਾਸ ਆ।
ਕੋਈ ਪੂਰ ਛਟਾ ਨਹੀਂ। ਹਾਂਜੀ, ਇਹ ਸੰਧੂ ਸਾਹਿਬ ਗਾਂ ਰਕਮ ਦੀ ਆ, ਜਿੰਨੇ ਕੁ ਭਾਅ ਆਪਾਂ ਕਰਨਾ ਨਾ, ਉਦਾਂ ਵੀ ਇੰਨੇ ਦੀ ਹੈਗੀ ਆ।
ਆ ਹਾਂ ਬਸ ਬਸ
ਗਾਂ ਫੇਰ ਸੂਣ ਵਾਲੀ ਆ, ਨਾਲੇ ਸੂਪੂਗੀ, ਨਾਲੇ ਦੁੱਧ ਪੀਏ, ਨਾਲੇ ਹੁਣ ਚਾਹ ਪਾਣੀ ਬੰਦਾ ਜੀ। 3
ਬਸ ਬਸ।
ਆਖ ਵੀ ਸੰਧੂ ਸਾਹਿਬ ਬਿੱਲੀ ਮੜਕੀ, ਪਰ ਆਪਾਂ ਨੀਲੀ ਆਖਣੀ ਨਹੀਂ।
ਕਿਲੋ ਦੁੱਧ ਥੋੜਾ ਨੇ
ਆ ਚਲੋ ਕ੍ਰੋਸ ਵਿੱਚ ਆ, ਕੱਲ ਨੂੰ ਕੋਈ ਬੱਚੇ ਬੁੱਚੇ ਲੈ ਲੈ, ਆਖੂ ਵਾਲੇ ਪਾਸੇ ਕਰਮ ਵਾਲੀ ਐਂਡ ਕਰਾ ਦੂਗੀ।
ਹੋ ਉਦਾਂ ਹੋਈ ਜੰਪ ਮਾਲੀ ਨੀਲੀ ਦੇ ਤੋਂ ਹੀ ਹੋਈ।
ਹਾਂ ਆ ਚਲੋ ਕੁਦਰਤ ਤੇ ਵੇਖੋ ਕਿਤੇ ਕੱਟੀ ਚੰਗੀ ਪਾ ਗਈ ਤੇ ਚਲੋ ਵਿੱਚੇ ਆ ਜਾਣਾ ਸਾਰਾ ਕੁਝ।
ਵੇਖੋ ਗਾੜੀ ਹੁਣ ਕਰਮ। ਹਾਂਜੀ ਹਾਂਜੀ ਹਾਂਜੀ,
ਤੇ ਬਹੁਤ ਪਿਆਰੀ ਵੈਸੇ ਮੱਝ ਆ ਦੋਸਤੋ, ਅੱਠ ਪੈਰੀ ਮਿਲਦੀ ਆ, ਵੀ ਮਿੱਠੇ ਪਸ਼ੂ ਆ। ਚਲੋ ਕਿਤੇ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਕਿਲੋ ਖੰਡ ਦੁੱਧ ਘੱਟ, ਚਲੋ ਪਰ ਪਸ਼ੂ ਮਿੱਠਾ ਹੋਵੇ।
ਫੇਰ ਸੰਧੂ ਸਾਹਿਬ ਇੱਧਰ ਦੇਖੋ ਸਿੰਗਲ ਹੱਡੀ ਦੇ ਵਿੱਚ।
ਹਾਂ ਸਿੰਗਲ ਹੱਡੀ ਆ, ਬਿਲਕੁਲ ਬਰੀਕ ਚਮੜੀ।
ਹਾਂਜੀ, ਹਾਂ,
ਠੀਕ ਆ ਵੀਰ। ਤੇ ਇਹ ਜਸ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਮੁੱਲ ਸੰਧੂ ਸਾਹਿਬ 65 ਕਰ ਲਈਏ, 60 ਚ ਮਾਨਤਾਨ ਕਰ ਦਾਂਗੇ।
60 ਚੋਂ ਕਿੰਨਾ ਕਰ ਦਾਂਗੇ?
ਮੈਂ ਤੇ ਨਾ ਘਟ ਗਏ ਰਹਿਣ ਦੀ ਨਿਗਾਹ ਜਿਹਾ ਕੱਦ, ਮੈਂ ਚੰਗੀ ਆ
ਹਾਂ, ਚੱਲ ਨਹੀਂ ਛੱਡ
ਆ ਪਾ ਪੂਰੀਆਂ ਖੁੱਲੀਆਂ ਛੋਟਾਂ ਕਰਕੇ।
ਕਿ ਕਰ ਦਈਏ ਸੰਧੂ ਸਾਹਿਬ ਮਾਨਤਾਨ ਭੈਣ ਭਰਾਵਾਂ ਜਾਂ 55,000 ਦੀ ਫਿਰ ਪਹੁੰਚ ਕਰ ਦਾਂਗੇ, ਵੇਖੀ ਜਾਊਗਾ।
ਹੁਣ ਇਹ ਤੋਂ ਬਾਅਦ ਦੱਸੋ, ਮੈਂ ਤੈਨੂੰ ਕੀ ਕਿਹਾ, ਛੋਟਾ ਜਿਹਾ ਭਾ ਜੋ
ਹਾਂ, ਉਹ
ਆ ਛੋਟਾ ਹੀ 55,000।
ਹਾਂ
ਲਓ ਵੀ 3.5 ਮਹੀਨੇ ਦੀ ਗੱਭ 55,000 ਦੀ ਮਿਲ ਜੂਗੀ ਤੁਹਾਨੂੰ।
ਹਾਂਜੀ।
3 ਕਿਲੋ ਧਾਰਾਂ ਵੀ ਆ ਕਰਮਾਂ ਵਾਲੀ ਥੱਲੇ। ਅਗਲੀ ਦੀ ਗੱਲਬਾਤ ਕਰਦੇ ਆ, ਠੀਕ ਆ ਜੀ। ਇਹ ਵੀ ਕਰਮਾਂ ਵਾਲੀ ਚੰਗੀ ਆ ਮੱਝ, ਝੋਟੀ ਕਹਿ ਲਓ, ਠੀਕ ਆ ਜੀ। ਝੋਟੀ ਅੰਗ ਪਾਕੀ ਆ, ਛਿੱਗੀ ਆ, ਠੀਕ ਆ।
ਇਹ ਛਿੱਗੀ ਜੋ ਸੰਧੂ ਸਾਹਿਬ, ਦੂਜੇ ਸੂਏ ਵਾਸਤੇ ਗੱਭਣ ਹੈ, 5 ਮਹੀਨੇ ਦੀ ਗੱਭਣ, 6 ਕਿਲੋ ਦੁੱਧ।
ਦੂਜੇ 5 ਮਹੀਨਿਆਂ ਦੀ, ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ, ਚੈੱਕ ਪਾਸ ਹਾਂ, 6 ਕਿਲੋ ਦੁੱਧ। ਹਾਂ
ਲਓ ਵੀ 5 ਮਹੀਨਿਆਂ ਦੀ ਗੱਭਣ ਆ ਕਰਮਾਂ ਵਾਲੀ, 6 ਕਿਲੋ ਦੁੱਧ ਆ।
ਆ ਤੇ ਹੈ ਵੀ ਮੂੰਹੋਂ ਵੀ 6 ਦੰਦ
ਭਲੀ ਵੀ ਸੰਧੂ ਸਾਹਿਬ ਆਰਤੀਆਂ ਦੇ ਸਰਾਣੇ ਵਰਗੂ ਐ ਗੋਲ ਮੋਲ, ਕੋਈ ਗੱਲ ਕਹਿਣ ਵਾਲੀ ਨਹੀਂ ਹੈਗੀ।
ਹਾਂ ਨਹੀਂ, ਪੂਰੀ ਗੁਲਾਈ ਗਲੂਈ ਦੇ ਵਿੱਚ ਆ।
ਵੇਖੋ, ਥੱਲਿਓਂ ਵੇਖੋ,
ਆਹ ਦੇਖੋ ਲੇਵਾ ਵੇਖੋ ਮੇਰਾ ਭਰਾ, ਪੂਰਾ ਪੱਧਰ ਇੱਕ ਸਾਰ ਹੈ
ਐ ਤਾਂ ਨਹੀਂ ਸਾਫ। ਇਹ ਸੰਧੂ ਸਾਹਿਬ ਅੱਜ ਲਿਆਂਦੀ ਧਾਰਾ ਮਾਰ ਕੇ ਤੇ ਤਾਂ ਕਰਕੇ ਥਣਾਂ 'ਚ ਦੁੱਧ ਪਾਇਆ, ਉੱਥੇ ਪਸਮਾ ਕੇ ਵੇਖੀ।
ਆ। ਠੀਕ ਆ,
ਹਾਂ, ਤੇ ਕੋਈ ਟੀਕਾ ਵੀ ਨਾ ਲਵਾਊ ਆ, ਕਿਤੇ ਲਵਾਊ ਦਿਹਾੜੀ ਪਰ ਭੁੜਕੂ ਨਾ।
ਠੀਕ ਆ, ਠੀਕ ਆ। ਭੁੜਕੂ ਨਾ। ਲਓ ਵੀ ਇੱਕ ਦੂਜੇ ਸੂਬੇ ਲਈ ਗੱਭਣ ਆ ਕਰਮਾਂ ਵਾਲੀ, ਠੀਕ ਆ।
ਆ ਪਹਿਲੀ ਗੱਲ ਤੇ ਲਵਾਉਂਦੀ ਨਹੀਂ, ਲਵਾਊ ਨਾ ਕਰਮਾਂ ਵਾਲੀ।
ਤੇ ਛਿੱਗੀ ਇਹ ਝੋਟੀ ਆ, ਦੂਜੇ ਲਈ ਗੱਭਣ ਆ।
ਹਾਂਜੀ,
ਟਾਈਮ ਤੁਹਾਨੂੰ ਨੋਟ ਕਰਾ ਦਿੱਤਾ। ਪੰਜਾਂ ਦੀ ਕਨਫਰਮ, ਛੇਆਂ ਦੀ?
ਨਹੀਂ ਪੰਜਾਂ ਦੀ ਹੈ, ਪੰਜਾਂ ਤੋਂ ਬਾਹਰ ਆ।
ਪੰਜਾਂ ਦੀ ਹਨਾ, ਠੀਕ ਆ।
ਆਪਾਂ ਪੰਜਾਂ ਦੀ ਕਰਕੇ, ਉਹ 5.5 ਦੀ ਆ, 5.5 ਦੀ ਤੇ ਪਰ ਦੇਣੀ ਪੰਜਾਂ ਦੀ 15।
ਵੀ ਪੰਜਾਂ ਦੀ ਕਰਕੇ ਦਵਾਂਗੇ। ਹਾਂ, ਦੁੱਧ 6 ਕਿਲੋ ਨਾ।
ਹਾਂ, ਦੁੱਧ 6 ਕਿਲੋ।
ਲਓ ਜੀ 6 ਕਿਲੋ ਦੁੱਧ ਆ ਤੇ ਮਿਲਦੀ ਆ ਵੀ ਪਹਾੜੇ ਤੇ ਆ, ਕੋਈ ਵੇਰਵਾ ਨਹੀਂਗਾ, ਕਿਉਂਕਿ ਇੱਥੇ ਵੀ ਪਹਾੜੇ ਤੇ ਜਿਹੜੇ ਪਸ਼ੂ ਮਿਲਦੇ ਆ ਉਸੇ ਤਰੀਕੇ ਨਾਲ ਹੀ ਆਪਾਂ ਦੱਸੀ ਚੱਲਦੇ ਆ, ਠੀਕ ਆ ਜੀ।
ਹਾਂਜੀ
ਇਧਰੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਈਏ, ਆਹ ਵੇਖੋ
ਸੰਧੂ ਸਾਹਿਬ, ਇਹੋ ਜਿਹੀ ਨਹੀਂ ਗੱਲ, ਠੀਕ ਸੀਲ ਸਲਾਹ ਪੂਰੀ
ਨਾ ਲਓ ਜੀ।
ਹੁਣ ਵੇਖੋ ਸੰਧੂ ਸਾਹਿਬ, ਹਾਈ ਰੇਟ ਮੂਲੀ ਵਰਗਾ ਕੁੜੀ ਆ, ਕੋਈ ਗੱਲ ਕਹਿਣ ਵਾਲੀ
ਹੈ, ਰੋਕ ਟੋਕ ਲਿਆ। ਹਾਂ
ਹਾਂ ਨਹੀਂ, ਚੰਗਾ ਥਣ ਦੇਵਾ,
ਹੈਗੀ।
ਹਾਂ
ਬਹੁਤ ਵਧੀਆ, ਠੀਕ ਆ ਜੀ। ਇਹ ਵੀ ਤੋਕੜ ਗੱਬਣਾ ਕਰਮਾਂ ਵਾਲੀ, ਸਮਾਂ ਖਿੱਚ ਕੇ ਵੀ ਚੰਗਾ ਲੈ ਗਈ ਹੈ ਨੇੜੇ
ਹਾਂ, ਅੱਧ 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 ਚਲ ਗਿਆ, ਛੇਵੇਂ ਦਾ ਛੇਵਾਂ ਲੱਗ ਗਿਆ ਇਹਨੂੰ ਸੰਧੂ ਸਾਹਿਬ।
ਆਹ ਤੇ ਚਲਾ ਗਿਆ। ਹਾਂ, ਤੇ ਇਹਦਾ ਮੁੱਲ ਜਸਵੀਰ ਕੀ ਰਹੂਗਾ ਅੱਜ?
ਹਾਂ, ਇਹ ਵੀ ਜਾਇਜ਼ ਹੀ ਹੈ ਸੰਧੂ ਸਾਹਿਬ, 2 ਘੱਟ 70 ਦੀ ਦੇ ਦਈਏ।
ਆ 2 ਘੱਟ ਹੀ 70 ਦੀ
ਆਹ
ਸੰਧੂ ਸਾਹਿਬ, 61,000 ਦੀ ਦਵਾਂਗੇ, 60 ਤੇ ਇੱਕ ਦੀ 500 ਰੁਪਏ, ਹਜ਼ਾਰ ਛੋੜ, 60,000 ਚ ਪਹੁੰਚ,
ਲਾ ਜ਼ਿਆਦਾ ਤੂੰ ਲਾ
ਹੈ,
60,000 ਚ ਸੰਧੂ ਸਾਹਿਬ ਇਹਦੀ ਵੀ ਪਹੁੰਚ।
60,000 ਚ।
ਹਾਂ, ਵੇਖੋ ਮਈਆਂ ਦੇ ਹੈ ਵੀ ਦੰਦਾਂ ਦੇ ਝੋਟੀ
ਲਓ ਜੀ 60,000 ਦੇ ਵਿੱਚ ਪ੍ਰਤਾਪ ਦਾ ਪਹੁੰਚ ਕਰਨੀ ਆ।
ਜੀ।
ਸ਼ਕੀਨੇ ਸੂ ਬਣਾ ਦੂਜੇ ਸੂਏ, ਦੂਜੇ ਸੂਏ ਸ਼ਕੀਨੇ ਸੂ ਬਣਾ, ਅਜੇ ਕੰਨੀਆਂ ਪੁੱਟੀਆਂ।
ਬਾਕੀ ਇਹ ਡਿਟੇਲ ਆ, ਇਹ ਵੇਰਵਾ ਆ। ਆ ਨਹੀਂ ਚੰਗੀ ਆ ਮੱਝ ਵੀ ਚੰਗੀ ਆ।
ਹਾਂ ਹਾਂਜੀ,
ਬਾਕੀ ਮੇਰੇ ਭਰਾਵੋ 60,000 ਦੇ ਵਿੱਚ ਤੋਕੜ ਗੱਬਣ ਮੱਝ ਮਿਲ ਜਾਣੀ ਆ ਤੁਹਾਨੂੰ, ਠੀਕ ਆ।
ਹਾਂ
ਦੁੱਧ ਦੀ ਥਾਂ ਦੁੱਧ ਦੱਸ ਦਿੱਤਾ ਤੇ ਗੱਬਣ ਤੁਹਾਨੂੰ ਦੱਸ ਹੀ ਦਿੱਤੀ ਆ ਕਿੰਨੇ ਟਾਈਮ ਦੀ ਆ, ਠੀਕ ਆ।
ਹਾਂ,
ਇੱਧਰ ਇੱਕ ਹੋਰ ਤੋਹਫਾ ਵਿਖਾਉਣੇ ਆ, niliravi ਦੀ ਝੋਟੀ ਕਹਿ ਲਓ, ਕੱਟੀ ਕਹਿ ਲਓ, ਬਹੁਤ ਪਿਆਰੀ ਆ, ਸਟੇਟ ਪੜੇ ਦੇ ਵਿੱਚ ਆ ਹੈ।
ਇਧਰ ਦੇਖੋ ਸੰਧੂ ਸਾਹਿਬ, ਇਧਰ ਦੇਖੋ ਸੰਧੂ ਸਾਹਿਬ, ਥਣ ਵਿਖਾਓ।
ਦੋ ਥਣ ਵਾਈਟ।
ਨਹੀਂ ਇੱਕ
ਅੱਛਾ
ਵਾਇਟ ਵਾਇਟ ਸੰਧੂ ਸਾਹਿਬ,
ਆਹ ਦੇਖੋ ਜੀ,
ਇਹ ਦਲਾਲ ਸਾਡਾ ਬੜਾ ਖੁਸ਼ ਹੁੰਦਾ ਵਾਈਟ ਦੇ ਨਾਲ।
ਜੇ ਦੋ ਥਣ ਵਾਈਟ ਆ ਗਏ ਹੈ, ਇੱਕ ਥਣ ਵਾਈਟ ਆ ਗਿਆ ਇਹਦੇ ਚ।
ਆਹ ਉਹ ਨਾ ਖਾਰੇ ਦਾ ਦਲਾਲ, ਗੋਲਡੀ ਖਾਰੇ ਦਾ ਦਲਾਲ, ਉਹਨੂੰ ਕਹਿ ਦੀ ਨਾ ਵਾਈਟ, ਉਹ ਬੜਾ ਖੁਸ਼ ਹੁੰਦਾ ਸੰਧੂ ਸਾਹਿਬ।
ਹਾਂ ਆ ਨਾ ਹਾਂ
ਕਹਿੰਦਾ ਬਾਬਾ ਕਿਹੜੇ
ਲੈ ਸੰਧੂ ਸਾਹਿਬ, ਇਹਦੇ ਵੇਲਾ ਕਿੱਡੀ ਸੀਲੀ ਰਾਹ ਵਾਲਾ
ਆ ਲੈ
ਆ ਲੈ
ਕੀ ਕਰਦਾ ਨਾ ਮੂੰਹ ਮੁੜ ਮੁੜ ਕੇ ਚੁੱਕੀ ਜਾਗੇ। niliravi ਤੇ ਕੁੜੀ ਹੋਣੀ ਮੂੰਹ ਬੜੀ ਘੱਟ ਮਿਲਦੀ ਆ।
ਯਾਰ ਕਰ
ਅੱਜ ਸਾਹ ਪਾ ਦਿੰਦੀਆਂ ਸੰਧੂ ਸਾਹਿਬ ਆਪਣੇ।
ਹਾਂ ਲੈ ਵੀ ਇਹ ਕੱਟੀ ਦੋਸਤੋ ਝੋਟੀ ਦਿਖਾ ਰਿਹਾ ਤੁਹਾਨੂੰ, ਠੀਕ ਆ ਜੀ।
ਹਾਂ
ਤੇ ਦੋ ਦਿਨ ਸੱਟੇ ਮਾੜੇ ਮਾੜੇ ਚੱਕਣੇ ਸਟਾਰਟ ਕੀਤੀ ਹੈ ਹਨਾ।
ਹਾਂਜੀ ਹਾਂਜੀ, ਦੋਂਦੀ ਖੀਰੀ।
ਆ ਦੋਂਦੀ ਖੀਰੀ ਆ।
ਹਾਂ,
ਬਾਕੀ ਥੱਲੇ ਝੋਲੀ ਝਾਲੀ ਬਾ ਕਮਾਲ ਆ ਕਰਮ ਵਾਲੀ ਨੂੰ, ਥਾਣੀ ਵੇਖੋ ਹੱਥ ਦੇ ਗੂਠੇ ਵਰਗਾ ਲੱਗਾ।
ਮੈਂ ਨਾ ਪੂਰੇ ਪੂਰੇ। ਹਾਂ ਹਾਂਜੀ,
ਤੇ ਨਿਸ਼ਾਨੀਆਂ ਕਰਮ ਵਾਲੀ ਦੇ ਵਿੱਚ ਸਾਰੀਆਂ ਹੀ ਆ।
ਪੂਰੀਆਂ ਪੂਰੀਆਂ ਸੰਧੂ ਸਾਹਿਬ।
ਮੈਂ ਨਾ ਵੀ ਕਿਤੇ ਨਹੀਂ ਕੋਈ ਕਹਿ ਸਕਦਾ ਵੀ ਪੂਛ ਤੇ ਘੱਟ ਨਿਸ਼ਾਨ ਆ, ਧੁੰਨ ਤੇ ਨਹੀਂ ਹੈਗਾ, ਲੇਵੇ ਤੇ ਨਹੀਂ ਹੈਗਾ, ਠੀਕ ਆ ਜੀ।
ਆ ਆ ਹੂੰ ਆ
ਚਾਰੇ ਪੈਰ ਮਾਰਕਿੰਗ ਦੇ ਵਿੱਚ, ਅੱਖ ਬਿੱਲੀ ਮਣਕੀ ਆ।
ਲੈ ਸੰਧੂ ਸਾਹਿਬ, ਭਾਵੇਂ ਬਾਲਟੀ ਲੈ ਕੇ ਬਹਿ ਗਈ ਆਂਦੀ, ਇਸ ਤਰ੍ਹਾਂ ਹੀ ਬਹਿ ਜਾ ਭਾਵੇਂ ਲੈ ਹੱਦ ਹੋਈ ਬੜੀ ਕਿ ਨਹੀਂ ਲੈ।
ਆਹ ਵੇਖੋ ਇੱਕ ਥਣ ਚਿੱਟਾ, ਝੋਲੀ ਝਾਲੀ ਚੰਗੀ ਬਣਾਊਗੀ ਕੱਟੀ ਹਨਾ।
ਹਾਂ, ਪੂਰੀ ਪੂਰੀ ਸੰਧੂ।
ਬੜੀ ਬੜੀ ਸੰਧੂ ਸਾਹਿਬ,
ਹਾਂ ਨਹੀਂ ਚੰਗੀ ਆ, ਥੱਲਿਓਂ ਵੀ ਬੜੀ ਸਾਫ਼ ਆ।
ਹੂੰ,
ਥਣ ਚੱਡੇ ਦੀ ਪੂਰੀ ਮਾਲਕ ਬਣੂਗੇ ਜਿੱਦਣ ਬਣੀ ਹੈ ਮਈ।
ਹਾਂ ਲੈ ਵੀ,
ਚੱਲ ਤੋਰ ਪ੍ਰਤਾਪ ਗਰਮ
ਆਇਆ ਪੁੱਤ, ਉਹ ਆਂਦੀ ਕਰ ਲਾ ਤਰੀਫਾਂ
ਲੈ ਵੀ।
ਸਿੰਗੀ
ਜਿੰਨੀਆਂ ਮਰਜ਼ੀ ਵੀ ਖਲੋ ਜਾਂਦੀ।
ਹਾਂ ਨਹੀਂ ਬੜੀ ਛੋਟੀ ਸਿੰਗੀ, ਖੁੱਤੀ ਵਾਲਾ ਸਿੰਗ ਲੱਗਾ, ਐਨ ਖੁੱਤੀ 'ਚ ਲੱਗਣਾ ਘੁੰਮ ਕੇ।
ਸਿੰਗੀ ਬੜੀ ਲੱਗੀ ਸੰਧੂ ਸਾਹਿਬ ਕੋ। ਹਾਂ ਹਾਂਜੀ,
ਹਾਂ ਇਹ ਚੰਗੀ ਆ ਕੱਟੀ,
ਇਹ ਤੇ ਕਰਮਾਂ ਵਾਲੀਆਂ ਸੰਧੂ ਸਾਹਿਬ ਭਰੀਆਂ ਆਵੇ।
ਪਰੀਆਂ ਪਰੀਆਂ।
ਹੂੰ,
ਲਓ ਵੀ ਸੋ ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਪਗਾ ਲਿਓ, ਠੀਕ ਆ ਜੀ।
ਹਾਂ
ਟਾਵਾਂ ਟੱਲਾ ਜਦੋਂ ਵੀ ਇੱਥੇ ਕੋਈ ਨਾਗ ਵੈਸੇ ਆਉਂਦਾ, ਵੈਸੇ ਕੱਟੀਆਂ ਝੋਟੀਆਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ
ਸੰਧੂ ਸਾਹਿਬ ਬਹੁਤ ਮਾਲ ਬਰੀਡ ਵਾਲਾ ਤੇ ਆਪਦੀ ਕੋਠ ਕਰੀਦੀ ਆ, ਲਈਏ ਭੈਣ ਭਰਾਵਾਂ ਨੂੰ ਦਈਏ।
ਆ। ਹਾਂ ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਤੇ ਥੱਲੇ ਥੱਲੇ ਜਿੰਨਾ ਜੀ ਕਰਦਾ ਵੀ ਥੱਲੇ ਵਿਖਾਈ ਚੱਲੀਏ, ਬਹੁਤ ਸਾਫ਼ ਸੁਥਰੀ ਆ।
ਸਹੀ ਗੱਲ।
ਹਾਂ ਲੈ ਵੀ ਵੇਖੋ ਸੀਲੀਆਂ।
ਲੈ ਹਾਂ,
ਇਹ ਸੰਧੂ ਸਾਹਿਬ ਤੇਰਾ ਜੀ ਕਰਦਾ ਵਿਖਾਈ ਜੀ ਤੇ ਮੇਰਾ ਜੀ ਕਰਦਾ ਬਾਰੀਆਂ ਲਈ ਜੀ ਘੜੀ ਬੜੀ ਬਹੁਤੀ ਜ਼ਿਆਦਾ ਚੰਗੀ ਆ।
ਆਹਾ ਬਸ ਕਰ ਬਸ ਕਰ।
ਬਸ ਕਰ।
ਉਹ ਤਾਂ ਜਾਨ ਚਲਾਉਂਦੀ ਸੰਧੂ ਸਾਹਿਬ ਮੇਰੇ ਤੋਂ।
ਲੈ ਵੀ ਜੱਸ ਮੁੱਲ ਇਹਨਾਂ ਦਾ ਵੀਰੇ
ਇਹ ਸੰਧੂ ਸਾਹਿਬ ਇਕੱਠਾ ਜੋੜੇ ਦਾ ਕਰ ਦਾਂਗੇ।
ਆ ਇੱਕ ਵਾਰੀ ਇਹ ਵੀ ਵਿਖਾ ਦਿਓ।
ਹਾਂਜੀ, ਆ ਵੀ ਵਿਖਾ ਦਈਏ।
ਅਗਲੀ ਜਿਹੜੀ ਝੋਟੀ ਹੈ ਪ੍ਰਤਾਪ, ਇਹ ਵੀ ਖੋਲਾ ਕੱਟੀ।
ਜੀ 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 ਜੀ।
ਇਹਦੀ ਉਮਰ ਕਿੰਨੀ ਕਾ ਵੈਸੇ?
ਇਹਦੀ ਸੰਧੂ ਸਾਹਿਬ ਇਹ ਵੀ ਖੀਰੀ ਆ, ਖੀਰੀ ਆ।
ਇਹ ਵੀ ਖੀਰੀ ਆ। ਲਓ ਵੀ ਇਹ ਵੀ ਖੀਰੀ ਤੁਹਾਨੂੰ ਝੋਟੀ ਵਿਖਾ ਦਿੰਦੇ, ਜੋੜੀ ਦਾ ਮੁੱਲ ਇਕੱਠਿਆਂ ਦਾ ਕਰ ਦਿਆਂਗੇ। ਇੱਕ niliravi ਦੀ ਪਹਿਲਾਂ ਦਿਖਾਤੀ ਹੈ ਤੁਹਾਨੂੰ, ਇਹ ਕਰਮਾਂ ਵਾਲੀ ਆ ਗਈ ਮੋਹਰਾ ਦੇ ਵਿੱਚ, ਛੋਟਾ ਸਿੰਗ ਆ ਬਿਲਕੁਲ ਇਹਦਾ ਵੀ ਕਰਮਾਂ ਵਾਲੀ ਦਾ, ਠੀਕ ਆ ਜੀ।
ਹਾਂ, ਇਹ ਖੀਰੀ। ਹਾਂਜੀ, ਮੋਹਰਾ ਜੀ
ਥਣ ਥੁਣ ਇਹਨੂੰ ਵੀ ਉਹੋ ਜਿਹਾ ਲੱਗਾ, ਝੋਲੀ ਝਾਲੀ ਬੜੀ ਬਾ ਕਮਾਲ ਆ, ਠੀਕ ਆ ਜੀ।
ਉਹੋ ਜਿਹਾ ਹੱਥਾਂ ਨਾਲ ਸੰਧੂ ਸਾਹਿਬ ਆਪਾਂ ਕੱਟੀ ਮਾੜੀ ਲਾਣੀ ਹੋਈ ਵੀ ਥਾਂ ਦੇ ਸਿਰ ਤੇ।
ਹਾਂ ਉਹ ਸੇਰ ਹੈ, ਸਵਾ ਸੇਰ ਮੰਨ ਲਓ, ਠੀਕ ਆ ਜੀ।
ਆ
ਥੱਲਿਓਂ ਬਹੁਤ ਵਧੀਆ ਝੋਲ ਝਾਲ ਬੜੀ ਆ।
ਹਾਂ, ਥਣ ਬੜਾ ਮੋਟਾ ਲੱਗਾ
ਆਹ ਵੇਖੋ, ਆਹ ਦੇਖੋ ਜੀ, ਖੀਰੀ ਕੱਟੀ ਆ, ਥਣ ਥੁਣ ਵੇਖੋ, ਵੱਟ ਵੁੱਟ ਵੇਖੋ ਕਾਫੀ।
ਠੰਡੀ ਇਹ ਵੀ ਬੜੀ ਸੰਧੂ ਸਾਹਿਬ, ਵੇਖੋ ਲੈ।
ਹਾਂ
ਸੰਧੂ ਸਾਹਿਬ। ਜਿੱਦਾਂ ਹੁਣ ਆਪਾਂ ਇਦਾਂ ਹੱਥ ਫੇਰੀ ਜਾਂਦੇ ਆ ਨਾ, ਪਹੂ ਉਦਾਂ ਗਿੱਜ ਜੇ ਕਿਸੇ ਨੇ ਹੱਥ ਆਹਾ ਮੁੜ ਕੇ ਪਹਿਲਾਂ ਨੂੰ ਵੀ ਮੁੜ ਕੇ ਤੰਗ ਕਰਦੀਆਂ,
ਹਾਂ ਅੱਜ ਜਿਹਨੇ ਹੱਥ ਨਹੀਂ ਫੇਰ ਕੇ ਵੇਖਿਆ ਤੇ ਉਹ ਤੈਨੂੰ ਪਤਾ ਲਾਗੇ ਨਹੀਂ ਲੱਗਣ ਦਿੰਦਾ। ਹਾਂ ਪਹਿਲਾਂ ਨੂੰ, ਹਾਂ ਪਹਿਲਾਂ ਫਿਰ ਕਹਿੰਦੇ ਔਲ ਕਰਦੀ ਆ।
ਔਲ ਕਰਦੀ ਆ।
ਹੈਂ ਜਿਹਨੇ ਪਸ਼ੂ ਦੇ ਹੱਥ ਫਿਰ ਤੈਨੂੰ ਪਤਾ ਫੇਰਿਆ ਨਹੀਂ ਜਾਂ ਮਾਲ ਡੰਗਰ ਨੂੰ ਪੱਠਾ ਨਹੀਂ ਰਲਾਇਆ ਤੇ ਉਹ ਵੀ ਆਂਦਾ ਵੀ ਔਲ ਕਰਦੀ, ਫਿਰ ਔਲ ਨਾ ਕਰੇ ਤੇ ਕੀ ਕਰੇ।
ਹੂੰ, ਆਹੋ, ਕੀ ਕਰੇ ਇਹ ਆਪਣੇ ਤਾਂ ਸੰਧੂ ਸਾਹਿਬ ਜਿਹੜੀਆਂ ਆਉਂਦੀਆਂ ਕਰਮਾਂ ਵਾਲੀਆਂ, ਤਿੰਨ ਤਿੰਨ ਟਾਈਮ ਨਵਾਈ ਦੀਆਂ, ਪਾਣੀ ਲਈਦਾ ਚਾਰ ਚਾਰ ਟਾਈਮ।
ਹਾਂ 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 ਵੈਸੇ ਪਸ਼ੂ ਨੂੰ ਪਤਾ ਲੱਗ ਜਾਂਦਾ, ਦੋ ਦਿਨ ਇਹਨਾਂ ਦੇ ਵਿੱਚ ਰਹਿ ਪਈਏ ਨਾ, ਇਹਨਾਂ ਨੂੰ ਪਤਾ ਲੱਗ ਪੈਂਦਾ ਵੀ ਇਹ ਬੰਦਾ ਵਿੱਚ ਰਹਿੰਦਾ ਸਾਡੇ।
ਹਾਂ, ਲੱਗ ਜਾਂਦਾ। ਉਹਦਾ ਡਰਦੀ ਬੜੀ ਜਿੱਦਣ ਲੈਣ ਗਏ ਆ ਤੇ ਪਰ ਆ ਵੇਖ ਲਓ ਹੁਣ ਕੋਈ ਜਿੱਦਾਂ ਮਰਜ਼ੀ ਤੁਰੇ ਫਿਰੋ ਲੱਗੇ।
ਹਾਂ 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 ਨਹੀਂ, ਚੰਗੀ ਆ ਝੋਟੀ। ਲਓ ਵੀ ਇਹ ਵੀ ਖੀਰੀ ਝੋਟੀ ਤੁਹਾਨੂੰ ਦਿਖਾਤੀ ਆ। ਦੋ ਕੱਟੀਆਂ ਝੋਟੀਆਂ ਦਾ ਮੁੱਲ ਪੁੱਛ ਲੈਨੇ ਜੱਸ ਇਹਨਾਂ ਦਾ ਮੁੱਲ।
ਬੂਥੀ ਵਿਖਾ, ਐਨ ਮੂੰਹ ਕਰਾਂ ਇਹਦਾ
ਬੁੱਥੀ ਵਿਖਾ ਦਈਏ ਪਰ
ਬੂਥੀ ਦਿਖਾ ਦਿਓ, ਦਿਖਾਓ ਦਿਖਾਓਗੇ।
ਬੂਥੀ ਵਿਖਾ। ਇਧਰ ਦੇਖੋ,
ਸਿੰਗੀ ਸੁੰਗੀ ਬਾ ਕਮਾਲ ਆ, ਦੋ ਝੋਟੀਆਂ ਦੀ ਇੱਕੋ ਜਿਹੀ ਸਿੰਗੀ ਆ, ਇੱਕੋ ਜਿਹੀ ਹਾਈਟ ਕਰਦਾ ਤੇ ਬਿਲਕੁਲ ਹਮ ਉਮਰ ਨੇ ਦੋਵੇਂ।
ਇਹ ਖੀਰੀ ਆ।
ਇੱਕੋ ਟਾਈਮ ਹੀ ਇਹਨਾਂ ਨੇ ਬਣ ਜਾਣਾ, ਇੱਕੋ ਟਾਈਮ ਹੀ ਕਰਮਾਂ ਵਾਲੀਆਂ ਸੂਈ ਪੈਣਾ।
ਆ ਇਹ ਕੋਈ ਮਤਲਬ 1.5 ਸਾਲ ਦੀ ਹੋਊਗੀ ਸਾਨੂੰ, ਜ਼ਿਆਦਾ ਨਹੀਂ।
ਹਾਂ, 1.5 ਸਾਲ ਦੀ ਆ, ਖੀਰੀ ਆ ਤੇ ਕੱਦ ਕੁੱਦ ਚੰਗਾ।
ਹਾਂ, ਖੀਰੀ ਆ ਝੋਟੀ, ਕੱਦ ਚੰਗਾ ਕਰ ਗਈ।
ਲੈ ਵੀ ਜੱਸ, ਦੋ ਦਾ ਮੁੱਲ ਇਕੱਠੀਆਂ ਦਾ ਦੱਸ ਦੇ।
10 ਵੱਡੀਆਂ ਦਾ
ਦੇ ਦਈਏ ਦੋ ਘੱਟ 70 ਦੀਆਂ ਦੇ ਦੇ, 65 ਦੀਆਂ ਦੇ ਦੇ ਦੋਵੇਂ ਜੋੜਾ।
ਐਂ ਦੀਆਂ 60,000 ਦੀਆਂ ਸੰਧੂ ਸਾਹਿਬ ਦੂੰਗਾ, 1000 ਰੁਪਇਆ ਛੋੜ।
ਆ
1000 ਰੁਪਏ ਛੋੜ ਤੇ 100 ਕਿਲੋਮੀਟਰ ਪਹੁੰਚ।
ਹਾਂ ਹਾਂ, ਪਹੁੰਚ।
ਉਹ ਬਸ ਕਰ, ਕੀ ਕਰਨ ਦਾ ਜੇ ਕਿਸੇ ਨੇ ਲਾਣੀ ਸੰਧੂ ਸਾਹਿਬ ਇਹਨੂੰ ਕਰ 70,000 ਚ ਤੇ ਨਹੀਂ।
ਆ ਵੀ ਕਰੋ, ਇਹ ਵੀ ਨਾਲ ਹੀ ਕੰਮ ਕੱਢੀਏ ਪਾੜਾ ਇਹਦਾ ਵੀ।
ਇਹ ਵੀ ਨਾਲ ਹੀ ਲੈ,
ਆ ਵੇਖੋ ਖਾਣਾ ਇਧਰ।
ਆ
ਇਹ ਵੀ ਮਣੀ ਬੜੀ ਆ ਸੰਧੂ ਸਾਹਿਬ ਲੈ।
ਹਾਂ,
ਇਹ ਆਂਦੀ ਭਾਵੇਂ ਨੇ ਬਾਲਟੀਆਂ 2 ਲੱਖ ਦੇ ਲੈ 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 ਨਾ ਪੂਛ ਕੇ ਤੇ ਗੁਰੂਆ ਪਰੇਸ਼ਾਨ ਨਾ ਕਰ ਵਿਚਾਰੀ।
ਲੈ ਪਰੇਸ਼ਾਨ ਨਾ ਕਰ, ਸਹੀ ਆ।
ਹਾਂ,
ਲਓ ਵੀ ਇਹ ਵੀ ਕੱਟੀ ਨਾਲ ਹੀ ਮਿਲ ਜੂਗੀ।
ਸਾਹਿਬ ਦਾ ਟੇਪ ਹੀ ਨਹੀਂ ਕਿਸੇ ਨਾਲ।
ਹਾਂ, ਆਹ ਵੇਖੋ ਜੀ, ਕੋਈ ਨੀ ਪ੍ਰਤਾਪ, ਹਾਂ ਤੋੜ ਕੇ ਇੱਥੋਂ ਨਾ ਲਾਗੇ ਤੋੜ ਕੇ ਕੋਈ ਨੀ ਬੰਨ ਦੋ।
ਕੋਈ ਨਹੀਂ, ਕੋਈ ਤੋੜ ਕੇ ਵਿਖਾਈਏ ਭਰਾਵਾਂ ਨੂੰ।
ਆਹ ਲਓ ਜੀ, ਠੀਕ ਆ, ਤੋਰਾ ਤਾਰਾ ਚੈੱਕ ਕਰ ਲਓ। ਕੱਟੀ ਵੈਸੇ ਨਵੀਂ ਨਰੋਈ ਆ ਪੂਰੀ। ਚਲੋ ਇਹ ਵੀ ਮੇਰਾ ਭਰਾ ਪਾਉਣਾ ਚਾਹੁੰਦਾ ਤੇ ਇਹ ਵੀ ਬਿਲਕੁਲ ਪੂਰ ਦੇ ਵਿੱਚ ਪਾ ਲਓਗੇ ਤੁਸੀਂ।
ਹਾਂਜੀ,
ਤਿੰਨਾਂ ਦਾ ਇਕੱਠੀਆਂ ਦਾ ਰੇਟ ਦੱਸ ਦਿੰਦੇ ਆ, ਉਹਨਾਂ ਦਾ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ।
ਇਹ 70,000 ਤੇ ਪਹੁੰਚ,
ਇਹ ਵੀ ਪਾਤੀ 70,000 ਦੀ।
70,000 ਤੇ ਪਹੁੰਚ ਤਿੰਨੇ ਹੀ।
ਲਓ ਵੀ ਇਹ ਦੋ ਵੱਡੀਆਂ ਝੋਟੀਆਂ ਨੇ, ਇਹ ਕੱਟੀ ਆ, ਇਹ ਵੀ ਕਿਸੇ ਨੇ ਲੈ ਕੇ ਜਾਣੀ ਹੈ ਤੇ ਉਹ 60,000 ਦੀਆਂ ਨੇ, ਵਿੱਚੋਂ 1000 ਮਾਨਤਾ, ਇੱਕ ਘੱਟ 60 ਦੀਆਂ ਉਹ ਆ, ਤੇ ਇਹ ਵੀ ਲੈ ਜਾਓਗੇ ਤੁਸੀਂ 12,000 ਰੁਪਈਆ ਦਾ ਮੁੱਲ ਕੀਤਾ ਸੀ ਜੱਸ ਨੇ।
ਹਾਂ ਹਾਂਜੀ, 70,000 ਤੇ।
ਇਹ 70,000 ਚ ਤਿੰਨੇ ਹਨਾ, 70,000 ਚ ਤਿੰਨੇ ਬਿਲਕੁਲ ਪਹੁੰਚ ਹੋ ਜਾਣਗੀਆਂ 100 ਕਿਲੋਮੀਟਰ ਤੱਕ।
ਹਾਂਜੀ
ਬਾਕੀ ਮੇਰਾ ਵੀਰ ਮਾਰ ਲਓ ਚਾਰਾ, ਠੀਕ ਹੈ ਜੀ। ਇੱਕ niliravi, ਇੱਕ ਮੋਹਰਾ ਬਰੀਡ, ਸ਼ੌਂਕ ਪੂਰੇ ਹੋ ਜਾਣਗੇ ਦੋਵਾਂ ਤਰ੍ਹਾਂ ਦੇ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਕਟੀਆਂ ਆਪ ਹੀ ਚੰਗੀਆਂ ਲਈਦੀਆਂ ਭੈਣ ਭਰਾ ਮੁੜ ਕੇ ਨਾ
ਬਾਕੀ ਮਾਲ ਸੰਧੂ ਸਾਹਿਬ ਸਾਰਾ ਕੀਤਾ
ਹਾਂ
ਚੰਗਾ ਪਹੂ ਹੀ ਵਿਕਦਾ, ਤੁਹਾਨੂੰ ਪਤਾ।
ਆ ਬਿਲਕੁਲ, ਚੰਗਾ ਚੰਗਾ ਜਾਨਵਰ ਦਾ ਗਾਹਕ ਹੀ ਹੈ ਵੀਰੇ।
ਚੰਗਾ ਮਾਲ ਹੋਵੇ ਤੇ ਚੰਗਾ ਗਾਹਕ ਪੈ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਗਾਹਕ।
ਲਓ ਵੀ ਇਹ ਦੋਸਤੋ ਅੱਜ ਮਾਲ ਸੀਗਾ ਜਸਵੀਰ ਦੇ ਕੋਲ, ਠੀਕ ਆ ਜੀ। ਗਰਮੀ ਵੀ ਵਧੇਰੇ ਆ, ਬਾਕੀ ਪਸ਼ੂ ਵੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੱਤੇ ਆ। ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ ਮੇਰੇ ਵੀਰ, ਠੀਕ ਆ ਜੀ। ਤੋਕੜ ਗੱਬਣ ਮੱਝਾਂ ਦਿਖਾਤੀਆਂ ਨੇ, ਬੂਰਾ ਕੱਟਾ ਦਿਖਾਤਾ। ਮਾਲੀ ਨੂੰ ਕਿਸੇ ਭਰਾ ਦੀ ਲੋੜ ਹੈ, ਠੀਕ ਆ ਜੀ, ਮਾਲੀ ਖਰੀਦਣਾ ਚਾਹੁੰਦਾ ਤੇ ਬੂਰਾ ਕੱਟਾ ਜਾਂ niliravi ਦਾ ਰਵਾ ਚੰਗਾ ਤਿਆਰ ਹੋ ਜਾਊਗਾ। ਤੇ ਇੱਕ ਇਧਰ ਤੋਕੜ ਗੱਬਣ ਜਿਹੜੀ ਬੂਰੀ ਤੁਹਾਨੂੰ ਆਪਾਂ ਮੱਝ ਇਹ ਝੋਟੀ ਵਿਖਾਤੀ ਹੈ, ਠੀਕ ਆ ਜੀ। ਦੂਜੇ ਸੂਬੇ ਲਈ ਇਹ ਗੱਬਣ ਆ। ਬਾਕੀ ਮੇਰਾ ਭਰਾ ਕਰੋ ਸੰਪਰਕ, ਨੰਬਰ ਸਕਰੀਨ ਤੇ ਚੱਲਣ ਡਿਆ। ਜਸਵੀਰ ਇੱਕ ਬੋਲਦਾ ਜੀ ਨੰਬਰ ਵੀ।
ਹਾਂਜੀ, 99151 37248, 76 76578 00942।
ਠੀਕ ਆ ਜੀ।
ਹਾਂਜੀ।
ਚੱਕ ਜਾ ਕਰੋ ਫੱਟੇ ਭਰਾਓ।
ਆਹ ਲਓ ਵੀ ਇਹ ਦੋਸਤੋ ਅੱਜ ਮਾਲ ਸੀ ਆਪਾਂ ਤੁਹਾਨੂੰ ਦਿਖਾਉਣਾ ਵੀਰ ਜੱਸ ਹੋਣਾ ਦੇ ਕੋਲੋਂ, ਇਹ ਨਗ ਸੀਗੇ। ਬਾਕੀ ਉਮੀਦ ਕਰਦੇ ਹਾਂ ਜਾਨਵਰ ਚੰਗੇ ਲੱਗੇ ਤੇ ਵੀਡੀਓ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।